ਸਤਿ ਸ਼੍ਰੀ ਅਕਾਲ। DD Punjabi ਵੇਖ ਰਹੇ ਤਮਾਮ ਦਰਸ਼ਕਾਂ ਦਾ ਪ੍ਰੋਗਰਾਮ Ghar-Baar ਦੇ ਵਿੱਚ ਮੈਂ ਸ਼ੀਤਲ ਠਾਕੁਰ ਨਿੱਘਾ ਸਵਾਗਤ ਕਰਦੀ ਹਾਂ। ਕਦੇ ਵੇਲਾ ਹੁੰਦਾ ਸੀ ਜਦੋਂ ਘਰ ਦੇ ਵਿੱਚ ਹੀ ਲੜਕੀਆਂ ਨੂੰ, ਬੱਚੀਆਂ ਨੂੰ ਆਪਣੇ ਪਰਿਵਾਰ ਦੇ ਵਿੱਚੋਂ ਹੀ ਸਿਲਾਈ, ਕਢਾਈ ਤੇ ਬੁਣਾਈ ਜਿਹੜੀ ਸਿਖਾਈ ਜਾਂਦੀ ਸੀ, ਤੇ ਜਦੋਂ ਉਹ ਬੱਚੀ ਜਦੋਂ ਵਿਆਹ ਕੇ ਆਪਣੇ ਘਰ ਜਾਂਦੀ ਸੀ ਤਾਂ ਫਿਰ ਉਸ ਦੀਆਂ ਸਿਫਤਾਂ ਉਸ ਦੇ ਕੰਮਾਂ ਕਾਰਾਂ ਤੋਂ ਹੁੰਦੀਆਂ ਸਨ ਕਿ ਉਸ ਨੂੰ ਕੀ ਕੁਝ ਆਉਂਦਾ। ਇਹੀ ਮੁਕਾਬਲਾ ਹੁੰਦਾ ਸੀ ਉਦੋਂ। ਪਰ ਹੁਣ ਸਮਾਂ ਬਦਲ ਚੁੱਕਾ ਹੈ, ਤਬਦੀਲੀ ਆ ਗਈ ਹੈ। ਇਸ ਤਬਦੀਲੀ ਦੇ ਨਾਲ ਨਾਲ ਨਾ ਤਾਂ ਇਹ ਹੱਥੀਂ ਕੰਮ ਜਿਹੜਾ ਹੈ ਜਾਂ ਇਹ ਕਲਾ ਹੈ ਘਰ ਦੇ ਵਿੱਚ ਸਿੱਖਣ ਨੂੰ ਮਿਲਦੀ ਹੈ, ਨਾ ਆਂਢ ਗੁਆਂਢ ਤੋਂ, ਨਾ ਭੂਆ ਤੋਂ, ਮਾਸੀ ਤੋਂ ਤੇ ਨਾ ਨਾਨੀ ਦਾਦੀ ਤੋਂ। ਪਰ ਹੁਣ ਇਹ ਕਲਾ ਸਿੱਖੀ ਜਾਂਦੀ ਹੈ ਟ੍ਰੇਨਿੰਗ ਸੈਂਟਰਾਂ ਤੋਂ, ਤੇ ਇਹ ਕਲਾ ਸਿਰਫ ਕੁੜੀਆਂ ਲਈ ਹੀ ਨਹੀਂ ਬਲਕਿ ਮੁੰਡਿਆਂ ਦੇ ਲਈ ਵੀ ਹੈ, ਤੇ ਬਹੁਤ ਸਾਰੇ ਮੁੰਡੇ ਵੀ ਇਹਦੇ ਵਿੱਚ ਕੁਝ ਨਾ ਕੁਝ ਕੰਮ ਕਰ ਰਹੇ ਨੇ। ਸੋ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਦੇ ਲਈ ਸਿਲਾਈ, ਕਢਾਈ ਤੇ ਬੁਣਾਈ ਕਿੰਨੀ ਕੁ ਜ਼ਰੂਰੀ ਹੈ, ਇਸ ਵਿਸ਼ੇ ਦੇ ਉੱਤੇ ਜਿਹੜੀ ਹੈ ਗੱਲਬਾਤ ਹੋਵੇਗੀ। ਸਾਡੇ ਸਟੂਡੀਓ ਦੇ ਵਿੱਚ ਨੇ ਮੈਡਮ ਰਾਜਕੁਮਾਰੀ ਜੀ, ਜੋ ਕਿ ਇੱਕ ਟ੍ਰੇਨਿੰਗ ਤੇ ਵੈਲਫੇਅਰ ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ, ਪ੍ਰੈਜ਼ੀਡੈਂਟ ਨੇ, ਤੇ ਕੁੜੀਆਂ ਨੂੰ ਜਿਹੜੇ ਨੇ ਇਹ ਸਿੱਖਿਅਤ ਕਰਦੇ ਨੇ ਸਿਲਾਈ, ਕਢਾਈ ਤੇ ਬੁਣਾਈ ਦੇ ਵਿੱਚ, ਤੇ ਬਹੁਤ ਸਾਰੀਆਂ ਕੁੜੀਆਂ ਨੂੰ ਇਹਨਾਂ ਨੇ ਆਪਣੇ ਪੈਰਾਂ ਤੇ ਖੜਾ ਕਰਨ ਦੇ ਵਿੱਚ ਵੀ ਮਦਦ ਕੀਤੀ ਹੈ। ਗੱਲਬਾਤ ਕਰਦੇ ਹਾਂ ਜੀ, ਸਵਾਗਤ ਕਰਦੇ ਹਾਂ ਜੀ, ਆਇਆਂ ਨੂੰ।
ਨਮਸਕਾਰ ਮੈਮ, ਮੈਂ ਕਮਲ ਰਾਜ ਕਮਲ ਟ੍ਰੇਨਿੰਗ ਦੀ ਪ੍ਰੈਜ਼ੀਡੈਂਟ, ਤੇ ਅੱਜ ਤੁਹਾਡੇ ਕੋਲ ਆ ਕੇ ਬਹੁਤ ਵਧੀਆ ਲੱਗਾ ਕਿ DD1 ਵਾਲਿਆਂ ਨੇ ਅੱਜ ਮੈਨੂੰ ਇੱਥੇ ਸੱਦਾ ਦਿੱਤਾ ਤੇ ਬਹੁਤ ਹੀ ਵਧੀਆ ਲੱਗ ਰਿਹਾ ਮੈਮ।
ਜੀ ਮੈਮ, ਜਿਵੇਂ ਤੁਸੀਂ ਬਹੁਤ ਸਾਰੀਆਂ ਕੁੜੀਆਂ ਨੂੰ ਸਿਲਾਈ ਕਢਾਈ ਸਿਖਾਈ ਹੈ, ਹਨਾ, ਕਿਵੇਂ ਇਹ ਖਿਆਲ ਆਇਆ ਸੀਗਾ ਕਿ ਮੈਂ ਇਸ ਤਰ੍ਹਾਂ ਜਿਹੜੀਆਂ ਬੱਚੀਆਂ ਨੂੰ ਖਾਸ ਕਰਕੇ ਇਹ ਹੱਥੀਂ ਕੰਮ ਜਿਹੜਾ ਸਿਖਾਵਾਂ?
ਮੈਂ ਖੁਦ ਵੀ, ਮੇਰੀ ਮੈਰਿਜ ਜਲਦੀ ਹੋ ਗਈ ਸੀ, ਮੈਂ ਛੋਟੀ ਏਜ 'ਚ ਮੇਰੀ ਮੈਰਿਜ ਹੋ ਗਈ ਸੀ, ਤੇ ਮੈਨੂੰ ਐਦਾਂ ਲੱਗਾ ਕਿ ਜੇ ਮੇਰੀ ਮੈਰਿਜ ਜਲਦੀ ਹੋ ਗਈ ਹੈ ਤੇ ਮੈਨੂੰ ਕੁਝ ਕਰਨਾ ਚਾਹੀਦਾ। ਤੇ ਮੈਂ ਆਪਣੀ ਸ਼ਾਦੀ ਤੋਂ ਬਾਅਦ ਜਲਦੀ ਸਿਲਾਈ ਕਢਾਈ ਤੇ ਪਾਰਲਰ ਸਿੱਖਿਆ। ਤੇ ਮੈਂ ਉਸ ਪਾਰਲਰ ਨੂੰ ਸਿੱਖ ਕੇ ਤੇ ਫਿਰ ਤੁਹਾਨੂੰ ਪਤਾ ਵੀ ਪਹਿਲੇ ਜਿਹੜੇ ਬਜ਼ੁਰਗ ਸੀ ਥੋੜਾ ਘਰਾਂ ਤੋਂ ਬਾਹਰ ਘੱਟ ਨਿਕਲਣ ਦਿੰਦੇ ਸੀ। ਫਿਰ ਮੈਂ ਘਰ ਵਿੱਚ ਹੀ ਇੱਕ ਆਪਣਾ ਸੈਂਟਰ ਖੋਲਿਆ ਸਿਲਾਈ ਦਾ। ਤੇ ਮੈਂ ਸੋਚਿਆ ਕਿ ਜਿਸ ਤਰੀਕੇ ਨਾਲ ਮੈਂ ਇਸ ਪਗਾਹ ਨੂੰ ਕੀਤਾ ਤੇ ਮੈਂ ਚਾਹੁੰਦੀ ਹਾਂ ਕਿ ਲੜਕੀਆਂ ਵੀ ਇਸ ਚੀਜ਼ ਨੂੰ ਜ਼ਰੂਰ ਸਿੱਖਣ। ਕਈ ਮੇਰੇ ਵਰਗੀਆਂ ਲੜਕੀਆਂ ਜਿਨ੍ਹਾਂ ਦੀ ਮੈਰਿਜ ਜਲਦੀ ਹੋ ਜਾਂਦੀ ਹੈ ਤੇ ਕਈ ਮੇਰੇ ਵਰਗੀਆਂ ਲੜਕੀਆਂ ਕਿ ਜਿਹੜੀ ਮੈਰਿਜ ਤੋਂ ਪਹਿਲਾਂ ਵੀ ਨਹੀਂ ਸਿੱਖ ਸਕਦੀਆਂ। ਤੇ ਮੈਂ ਇਹੀ ਸੋਚਿਆ ਕਿ ਮੈਂ ਕਿਉਂ ਨਾ ਇੱਕ ਸੈਂਟਰ ਖੋਲ ਕੇ ਤੇ ਜੋ ਮੈਂ ਨਹੀਂ ਕਰ ਸਕੀ ਮੈਂ ਉਹ ਸਾਰੀਆਂ ਬੱਚਿਆਂ ਨੂੰ ਆਪਣੇ ਨਾਲ ਜ਼ਰੂਰ ਜੋੜਾਂ।
ਕੋਈ ਇੱਦਾਂ ਦੀ ਉਦਾਹਰਨ ਤੁਹਾਨੂੰ ਯਾਦ ਹੈ, ਚੇਤੇ ਹੈ ਕਿ ਕਿਸੇ ਬਹੁਤ ਜ਼ਰੂਰਤਮੰਦ ਲੜਕੀ ਨੂੰ ਤੁਸੀਂ ਸਿੱਖਿਅਤ ਕੀਤਾ ਹੋਵੇ ਤੇ ਉਹ ਅੱਜ ਉਹ ਆਪਣੇ ਪੈਰਾਂ ਤੇ ਖੜੀ ਹੋਵੇ?
ਬਿਲਕੁਲ ਮੈਮ, ਬਹੁਤ ਲੜਕੀਆਂ ਮੈਮ ਇੱਦਾਂ ਦੀਆਂ, ਮੈਂ ਘੱਟ ਤੋਂ ਘੱਟ ਮੈਮ 100 ਲੜਕੀਆਂ ਨੂੰ ਇੱਦਾਂ ਜੋੜ ਚੁੱਕੀ ਹਾਂ।
ਅੱਛਾ ਜੀ।
ਹਾਂਜੀ, ਕਿ ਜਿਨ੍ਹਾਂ ਦੇ ਪੇਰੈਂਟਸ ਸਿਲਾਈ ਸਿਖਾਉਣਾ ਵੀ ਨਹੀਂ ਸੀ ਚਾਹੁੰਦੇ।
ਹੂੰ
ਉਹਨਾਂ ਦੇ ਪੇਰੈਂਟਸ ਕਹਿੰਦੇ ਸੀ ਨਹੀਂ ਜੀ ਅਸੀਂ ਬਾਹਰ ਨਹੀਂ ਭੇਜਣਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਹੈ ਕਿ ਲੜਕੀਆਂ ਨੂੰ ਬਾਹਰ ਘੱਲਣ ਵਾਲੇ ਜਿੰਨੇ ਵੀ ਲੋਕ ਹੁੰਦੇ ਆ ਸੋਚਦੇ ਆ ਨਹੀਂ ਸਾਡੀ ਲੜਕੀ ਸਿੱਖਣ ਨਹੀਂ ਜਾ ਰਹੀ, ਕੋਈ ਗਲਤ ਕੰਮ 'ਚ ਪੈ ਜਾਏਗੀ, ਇਹ ਹੋ ਜਾਏਗਾ।
ਹੂੰ ਹੂੰ ਹੂੰ
ਪਰ ਮੇਰਾ ਉਹਦੇ ਨਾਲ ਇਹੀ ਵਿਚਾਰ ਸੀ ਉਹਨਾਂ ਦੇ ਪੇਰੈਂਟਸ ਨਾਲ ਕਿ ਤੁਸੀਂ ਮੇਰੇ ਘਰ ਸਿਖਾ ਰਹੇ ਹੋ, ਮੇਰੇ ਘਰ ਦੇ ਬਾਹਰ ਨਹੀਂ ਬੱਚੇ ਜਾਣਗੇ, ਜਿੰਨਾ ਤੱਕ ਮੇਰੇ ਘਰੇ ਆਉਣਗੇ ਬੱਚੇ ਸਿੱਖ ਕੇ ਫਿਰ ਉਹ ਤੁਹਾਡੇ ਘਰੇ ਆਪਣੇ ਆਪਣੇ ਜ਼ਰੂਰ।
ਹਾਂਜੀ।
ਮੈਂ ਖੁਦ ਛੱਡਣ ਜਾਂਦੀ ਸੀ ਮੈਮ। ਕਈ ਪੇਰੈਂਟਸ ਇੱਦਾਂ ਦੇ ਸੀ ਕਿ ਬੱਚਿਆਂ ਨੂੰ ਕਹਿੰਦੇ ਸੀ ਕਿ ਨਹੀਂ ਅਸੀਂ ਨਹੀਂ ਭੇਜਣਾ, ਮੈਂ ਘਰੋਂ ਲੈ ਕੇ ਘਰ ਛੱਡ ਕੇ ਆਉਂਦੀ ਸੀ।
ਹੂੰ ਅੱਛਾ ਜੀ।
ਅਤੇ ਅੱਜ ਮੇਰੇ ਘੱਟੋ ਘੱਟ ਵੀ ਮੈਂ ਹਜ਼ਾਰਾਂ ਦੇ ਹਿਸਾਬ ਨਾਲ ਲੜਕੀਆਂ ਨੂੰ ਸਿਖਾ ਚੁੱਕੀ ਹਾਂ ਔਰ ਕਾਫੀ ਲੜਕੀਆਂ ਨੇ ਬੁਟੀਕ ਖੋਲ੍ਹ ਚੁੱਕੀਆਂ ਔਰ ਕਾਫੀ ਲੜਕੀਆਂ ਘਰਾਂ 'ਚ ਕੰਮ ਕਰ ਰਹੀਆਂ।
ਹੂੰ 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 ਬਹੁਤ ਵਧੀਆ। ਕਿੰਨੀ ਕੁ ਉਮਰ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇੱਕ ਸਹੀ ਉਮਰ ਹੈ ਕਿ ਜਿਹਦੇ ਵਿੱਚ ਬੱਚੇ ਨੂੰ ਇਸ ਕੰਮ ਦੇ ਵਿੱਚ ਪਾਇਆ ਜਾ ਸਕਦਾ ਹੈ ਜਾਂ ਇਹ ਹੱਥੀਂ ਕੰਮ ਜਿਹੜਾ ਉਹ ਸਿੱਖ ਸਕਦਾ ਆ?
ਦੇਖੋ ਮੈਮ, ਬੱਚੇ ਦੀ ਤੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ।
ਹਾਂਜੀ।
ਜਦੋਂ ਬੱਚਾ ਪੈਦਾ ਹੁੰਦਾ, 5-6 ਸਾਲ ਦੀਆਂ ਲੜਕੀਆਂ ਹੁੰਦੀਆਂ, ਉਹ ਆਪਣੀਆਂ ਮਾਵਾਂ ਲਾਗੇ ਬੈਠਦੀਆਂ ਅਤੇ ਮਾਵਾਂ ਕਦੀ ਕਸੀਦਾ ਕੱਟ ਰਹੀਆਂ ਹੁੰਦੀਆਂ, ਕਦੀ ਕੁਛ ਵੀ ਕਰ ਰਹੀਆਂ।
ਹੂੰ
ਅੱਜ ਕੱਲ੍ਹ ਸਾਲ ਪਹਿਲਾਂ ਤਾਂ ਸ਼ਾਲ ਵੀ ਕੱਢਦੀਆਂ ਸੀ, ਅੱਜ ਕੱਲ੍ਹ ਤਾਂ ਉਹ ਵੀ ਨਹੀਂ ਕੱਢਦੀਆਂ।
ਅੱਛਾ। ਹੂੰ
ਪਰ ਫਿਰ ਜਦੋਂ ਮਾਵਾਂ ਦੇ ਲਾਗੇ ਲੜਕੀਆਂ ਬਹਿੰਦੀਆਂ, ਉਹ ਲਾਗੇ ਬੈਠ ਬੈਠ ਕੇ ਹੀ ਚੀਜ਼ਾਂ ਸਿੱਖ ਜਾਂਦੀਆਂ ਅਤੇ ਫਿਰ ਉਹਨਾਂ ਦੇ ਅੰਦਰ ਵੀ ਇੱਕ ਰੁਤਬਾ ਹੁੰਦਾ ਕਿ ਅਸੀਂ ਵੀ ਸਿੱਖ ਲਈਏ ਕੁਛ।
ਹੂੰ ਹੂੰ
ਅਤੇ ਮੈਨੂੰ ਲੱਗਦਾ ਕਿ 10-12 ਸਾਲ ਤੋਂ ਬਾਅਦ ਲੜਕੀਆਂ ਨੂੰ ਇਹ ਚੀਜ਼ਾਂ ਜ਼ਰੂਰ ਸਿੱਖਣੀਆਂ ਸਟਾਰਟ ਕਰ ਦੇਣੀਆਂ ਚਾਹੀਦੀਆਂ ਕਿ ਛੋਟੀ ਛੋਟੀ ਜਿੱਦਾਂ ਤਰਪਾਈ ਕਰਨਾ, ਚਾਹੇ ਬਟਨ ਲਗਾਉਣਾ, ਚਾਹੇ ਕੁਛ ਵੀ ਛੋਟੇ ਛੋਟੇ, ਜਿੱਦਾਂ ਘਰ ਵਿੱਚ ਮਾਂ ਬੁਟੀਕ ਕਰ ਰਹੀ ਹੈ ਅਤੇ ਲੜਕੀਆਂ ਨੂੰ ਵੀ ਨਾਲ ਹੀ ਸਿੱਖ ਲੈਣੀ ਚਾਹੀਦੀ ਹੈ।
ਹੂੰ ਜੀ ਬਿਲਕੁਲ, ਪਹਿਲੇ ਜ਼ਮਾਨਿਆਂ ਦੇ ਵਿੱਚ ਇੱਦਾਂ ਹੀ ਸਿੱਖਿਆ ਜਾਂਦਾ ਹੁੰਦਾ ਸੀ।
ਬਿਲਕੁਲ ਜੀ ਬਿਲਕੁਲ, ਸਾਰੇ ਪੇਰੈਂਟਸ ਪਹਿਲਾਂ ਹਜੇ ਲੜਕੀ ਜਵਾਨ ਨਹੀਂ ਸੀ ਹੁੰਦੀ ਤੇ ਪੇਰੈਂਟਸ ਜ਼ਰੂਰ ਸਿਖਾਉਂਦੇ ਸੀ ਇਹ ਚੀਜ਼ਾਂ ਨੂੰ।
ਹਾਂ ਹਾਂ।
ਉਹ
ਇਹ ਦੱਸੋ ਕਿ ਸਿਲਾਈ, ਕਢਾਈ ਤੇ ਬੁਣਾਈ ਇਹ ਕਲਾ ਸਿੱਖਦੇ ਸਮੇਂ ਇੱਕ ਬੱਚੇ ਦੇ ਅੰਦਰ ਹੋਰ ਕਿਹੜੇ-ਕਿਹੜੇ ਸਕਿੱਲ ਜਿਹੜੇ ਨੇ ਉਹ ਵਿਕਸਿਤ ਹੁੰਦੇ ਨੇ?
ਮੈਮ, ਜਦੋਂ ਅਸੀਂ ਕਢਾਈ, ਸਿਲਾਈ ਅਤੇ ਪਾਰਲਰ ਸਿੱਖਦੇ ਹਾਂ ਨਾ, ਤੇ ਫਿਰ ਬੱਚਿਆਂ ਨੂੰ ਇਹ ਹੁੰਦਾ ਕਿ ਜਦੋਂ ਅਸੀਂ ਇਹ ਸਿੱਖ ਚੁੱਕੇ ਹਾਂ ਤੇ ਅਸੀਂ ਡਿਜ਼ਾਈਨਰ ਡਰੈਸਾਂ ਵੀ ਆਪਣੀਆਂ ਬਣਾਈਏ ਅਤੇ ਅਸੀਂ ਥੋੜ੍ਹਾ ਆਪਣੇ ਆਪ ਨੂੰ ਵੀ ਚੇਂਜ ਕਰ ਲਈਏ।
ਹਾਂਜੀ। ਹਾਂਜੀ ਹਾਂਜੀ। ਹੂੰ
ਅਤੇ ਤੁਸੀਂ ਦੇਖਿਆ ਹੀ ਹੈ ਕਿ ਕਿੰਨੀਆਂ ਪਿੰਡਾਂ ਦੀਆਂ ਲੜਕੀਆਂ ਹੁੰਦੀਆਂ ਜਿਹੜੀ ਨੀਡ ਘਰਾਂ ਦੀ, ਉਹ ਸਿੱਖ ਕੇ ਪਹਿਲਾਂ ਉਹਨਾਂ ਦਾ ਪਹਿਰਾਵਾ ਕੁਛ ਹੁੰਦਾ, ਫਿਰ ਉਹਨਾਂ ਦਾ ਪਾਉਣ ਦਾ ਪਹਿਰਾਵਾ ਚੇਂਜ ਹੁੰਦਾ ਜਾਂਦਾ ਹੈ ਨਾ।
ਹੂੰ
ਅਤੇ ਉਹ ਸਿੱਖ ਕੇ ਥੋੜ੍ਹਾ ਆਪਣੇ ਆਪ ਨੂੰ ਫੈਸ਼ਨ ਡਿਜ਼ਾਈਨਰਾਂ 'ਚ ਲੈ ਆਉਂਦੀਆਂ ਅਤੇ ਜਦੋਂ ਫੈਸ਼ਨ ਡਿਜ਼ਾਈਨਰ 'ਚ ਲੈਣ ਜਾਂਦੀਆਂ ਤਾਂ ਫਿਰ ਤੁਹਾਨੂੰ ਪਤਾ ਜਿਹੜੇ ਵੀ ਤੁਸੀਂ ਆ, ਅਸੀਂ ਆ, ਸਾਰੇ ਉਹਨਾਂ ਕੋਲ ਡਰੈਸਾਂ ਡਿਜ਼ਾਈਨ ਕਰਾਉਂਦੇ ਹਾਂ ਤਾਂ ਉਹਨਾਂ ਨੂੰ ਲੱਗਦਾ ਕਿ ਯਾਰ ਮੈਂ ਜ਼ਿੰਦਗੀ 'ਚ ਕੁਛ ਅੱਛਾ ਕੰਮ ਕਰ ਲਿਆ।
ਹੂੰ ਹਾਂ, ਆਪ ਨੂੰ ਵੀ ਪਾਇਆ ਲਾਇਆ ਚੰਗਾ ਲੱਗਦਾ ਤੇ ਕਹਿੰਦੇ ਨੇ ਕਿ ਜਦੋਂ ਤੁਸੀਂ ਆਪ ਬਣ ਠਣ ਕੇ ਤਿਆਰ ਹੁੰਦੇ ਹੋ ਜਾਂ ਆਪਣੇ ਆਪ ਨੂੰ ਸ਼ੀਸ਼ੇ ਦੇ ਅੱਗੇ ਜਦੋਂ ਦੇਖਦੇ ਹੋ ਤੇ ਬੜੀ ਚੰਗੀ ਇੱਕ ਮਤਲਬ ਭਾਵਨਾ ਆਉਂਦੀ ਹੈ, ਹਨਾ?
ਬਿਲਕੁਲ। ਬਿਲਕੁਲ।
ਤੇ ਜਦੋਂ ਕੋਈ ਤੁਹਾਡੀ ਤਾਰੀਫ਼ ਕਰਦਾ ਤੇ ਫਿਰ ਹੋਰ ਉਹਦੇ ਵਿੱਚ ਸਿੱਖਣ ਨੂੰ ਦਿਲ ਕਰਦਾ ਆ।
ਹਾਂਜੀ। ਬਿਲਕੁਲ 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 ਮੈਮ, ਬਿਲਕੁਲ।
ਜੀ।
ਕਿਉਂਕਿ ਕਾਫੀ ਲੜਕੀਆਂ ਦੇ ਇੱਦਾਂ ਦੇ ਸੁਪਨੇ ਹੁੰਦੇ ਆ ਕਿ ਉਹ ਜਿਸ ਲੇਡੀਜ਼ ਨੇ ਉਹ ਵਾਲਾ ਸੂਟ ਪਹਿਨਿਆ, ਮੈਂ ਵੀ ਪਹਿਨਾਂ।
<laughs> ਜੀ।
ਪਰ ਇੱਦਾਂ ਹੋ ਜਾਂਦਾ ਕਿ ਕਈ ਪੇਰੈਂਟਸ ਨਹੀਂ ਪਾਉਣ ਦਿੰਦੇ, ਪਰ ਜਦੋਂ ਅਸੀਂ ਉਹਨਾਂ ਨੂੰ ਸਿਲਾਈ ਵਿੱਚ ਲੈ ਕੇ ਆਉਂਦੇ ਹਾਂ, ਚਾਹੇ ਉਹਨਾਂ ਨੂੰ ਕਿਤੇ ਸਲੂਨ 'ਚ ਲੈ ਕੇ ਆਉਂਦੇ ਹਾਂ, ਚਾਹੇ ਕਿਤੇ ਵੀ ਉਹਨਾਂ ਨੂੰ ਸਿਖਾਉਣ ਦਾ ਕੁਛ ਵੀ ਕਰਦੇ ਹਾਂ, ਤਾਂ ਉਹਨਾਂ 'ਚ ਇੱਕ ਇੱਦਾਂ ਦਾ ਰੁਤਬਾ ਆਉਂਦਾ ਕਿ ਨਹੀਂ ਯਾਰ ਮੈਂ ਇੱਕ ਦਿਨ ਇਹ ਸੂਟ ਜ਼ਰੂਰ ਪਾਵਾਂਗੀ ਬਣਾ ਕੇ ਆਪਣੇ ਹੱਥੀਂ।
ਹੂੰ ਹੂੰ
ਅਤੇ ਉਹ ਬਣਾਉਂਦੀਆਂ ਵੀ ਹੈ ਮੈਮ ਅਤੇ ਪਾਉਂਦੀਆਂ ਵੀ ਹੈ।
ਹੂੰ ਜੀ।
ਜੀ, ਗੱਲ ਆਪਾਂ ਛੋਟੀ ਜਿਹੀ ਕਰਦੇ ਹਾਂ ਸੂਈ 'ਚ ਧਾਗਾ ਪਾਉਣ ਦੀ, ਹੈਨਾ? ਕਹਿੰਦੇ ਨੇ ਕਿ ਜਦੋਂ ਸੂਈ 'ਚ ਧਾਗਾ ਪਾਉਣਾ ਹੋਵੇ ਨਾ, ਤੇ ਉਹਦੇ ਲਈ ਤੁਹਾਨੂੰ ਬਹੁਤ ਧਿਆਨ ਕੇਂਦਰਿਤ ਕਰਨਾ ਪੈਂਦਾ ਹੈ ਨਾ ਕਿ ਮੈਂ ਕਿੱਥੇ ਜਾ ਕੇ ਧਾਗਾ ਪਾਉਣਾ। ਮੈਨੂੰ ਲੱਗਦਾ ਹੈ ਕਿ ਧਾਗਾ ਪਾਉਂਦਿਆਂ ਪਾਉਂਦਿਆਂ ਤੁਹਾਡੇ ਅੰਦਰ ਇੱਕ ਆਤਮ ਨਿਰਭਰਤਾ ਵੀ ਆਉਂਦੀ ਹੈ ਤੇ ਇੱਕ ਧਿਆਨ ਕੇਂਦਰਿਤ ਦੀ ਜਿਹੜੀ ਪ੍ਰੈਕਟਿਸ ਆ ਉਹ ਵੀ ਹੋ ਜਾਂਦੀ ਹੈ।
ਬਿਲਕੁਲ ਮੈਮ, ਜਦੋਂ ਅਸੀਂ ਸਿਲਾਈ ਚ ਆਉਂਦੇ ਹਾਂ, ਪਹਿਲਾ ਦਿਨ ਲੜਕੀਆਂ ਦਾ ਕਈ ਵਾਰ ਨਹੀਂ ਇੰਟਰਸਟ ਹੁੰਦਾ ਤਾਂ ਉਹਨਾਂ ਦੇ ਪੇਰੈਂਟਸ ਜ਼ਬਰਦਸਤੀ ਪਾ ਦਿੰਦੇ ਆ। ਫਿਰ ਜਦੋਂ ਉਹ ਲੜਕੀਆਂ 'ਚ ਆ ਕੇ ਬੈਠਦੀਆਂ, ਉਹ ਜਦੋਂ ਸੂਈ ਤਾਂ 'ਚ ਧਾਗਾ, ਚਾਹੇ ਉਹ ਕਢਾਈ ਕਰਦੀਆਂ, ਚਾਹੇ ਕੁਝ ਵੀ ਕਰਦੀਆਂ, ਫਿਰ ਉਹਨਾਂ ਨੂੰ ਦੂਸਰੇ ਦਿਨ ਇੰਟਰਸਟ ਹੋ ਜਾਂਦਾ ਕਿ ਯਾਰ ਜੇ ਇਹ ਲੜਕੀ ਕਰ ਸਕਦੀ ਹੈ ਤੇ ਮੇਰਾ ਵੀ ਪੇਰੈਂਟਸ ਨੇ ਭੇਜਿਆ, ਮੈਂ ਵੀ ਜ਼ਰੂਰ ਕਰਕੇ ਜਾਵਾਂਗੀ। ਤੇ ਮੈਨੂੰ ਲੱਗਦਾ ਕਿ ਜਦੋਂ ਅਸੀਂ ਸੂਈ 'ਚ ਧਾਗਾ ਪਾ ਲੈਂਦੇ ਹਾਂ ਤੇ ਫਿਰ ਸਾਡੇ ਕਢਾਈ ਵਾਲੇ ਪਾਸੇ ਵੀ ਮਨ ਚੱਲ ਜਾਂਦਾ, ਫਿਰ ਸਾਡਾ ਸਿਲਾਈ ਵਾਲੇ ਪਾਸੇ ਵੀ ਮਨ ਚੱਲ ਜਾਂਦਾ, ਤੇ ਫਿਰ ਸਾਡੇ ਦਿਲ 'ਚ ਜਿਹੜਾ ਹੁੰਦਾ ਨਾ ਸਿੱਖਣ ਦਾ ਵੀ ਹੋ ਜਾਂਦਾ।
ਕਿੰਨੀ ਕੁ ਦੇਰ ਦੇ ਵਿੱਚ ਕੋਈ ਪੂਰਾ ਸੰਪੂਰਨ ਤੌਰ ਤੇ ਸਿਲਾਈ ਕਢਾਈ ਸਿੱਖ ਸਕਦਾ? ਕਿੰਨਾ ਕੁ ਸਮਾਂ ਲੱਗ ਜਾਂਦਾ?
ਮੈਮ ਦੇਖੋ, ਜਿਹੜੀਆਂ ਤੇ ਲੜਕੀਆਂ ਨੂੰ ਹੁੰਦਾ ਨਾ ਕਿ ਜਿਹਦੇ 'ਚ ਜਜ਼ਬਾ ਕਿ ਮੈਂ ਸਿੱਖਣਾ ਹੈ ਉਹਦੇ ਲਈ ਤੇ ਮੈਮ 2 ਮੰਥ ਵੀ ਬਹੁਤ ਹੁੰਦੇ ਆ।
ਜੀ,
ਤੇ ਜਿਨ੍ਹਾਂ ਲੜਕੀਆਂ ਨੂੰ ਹੁੰਦਾ ਕਿ ਯਾਰ ਸਿੱਖਣਾ ਹੀ ਆ ਸਿੱਖਣਾ, ਤੇ 6 ਮੰਥ 'ਚ ਤੇ ਲੜਕੀਆਂ ਕਾਫੀ ਸਿੱਖ ਜਾਂਦੀਆਂ ਕਿਉਂਕਿ ਸਾਡਾ 6 ਮੰਥ ਦਾ ਹੁੰਦਾ ਕੋਰਸ।
ਜੀ,
ਉਸ ਤੋਂ ਬਾਅਦ ਅਸੀਂ ਲੜਕੀਆਂ ਨੂੰ 3 ਮਹੀਨੇ ਵਾਸਤੇ ਟ੍ਰੇਨਿੰਗ 'ਚ ਬੁਟੀਕਾਂ 'ਚ ਭੇਜ ਦਿੰਦੇ ਹਾਂ ਕਿ ਤੁਸੀਂ ਟ੍ਰੇਨਿੰਗ ਕਰੋ, ਤੁਸੀਂ ਉੱਥੇ ਜਾ ਕੇ ਉਹਨਾਂ ਦੀ ਜ਼ਿਆਦਾ ਸਟਿਚਿੰਗ ਹੁੰਦੀ ਹੈ ਬੁਟੀਕਾਂ 'ਚ, ਫਿਰ ਉਸ ਹਿਸਾਬ ਨਾਲ ਸਿੱਖ ਕੇ ਫਿਰ ਬੁਟੀਕ ਖੋਲੋ, ਫਿਰ ਜ਼ਿਆਦਾ ਵਧੀਆ ਕਿਉਂਕਿ
ਜੀ। ਜਦੋਂ ਕਢਾਈ ਦੇ ਵਿੱਚ ਫੁੱਲ ਬੂਟੇ ਪਾਏ ਜਾਂਦੇ ਨੇ ਤੇ ਉਹਦੇ ਵਿੱਚ ਰੰਗਾਂ ਦੀ ਚੋਣ ਬਹੁਤ ਖੂਬਸੂਰਤ ਮੈਂ ਵੇਖਦੀ ਹਾਂ ਜਿਹੜੇ ਕਰਦੇ ਨੇ ਕਿ ਹਰੇ ਦੇ ਨਾਲ ਜਿਹੜਾ ਨੀਲਾ ਬਹੁਤ ਸੋਹਣਾ ਲੱਗੂਗਾ ਜਾਂ ਲਾਲ ਦੇ ਨਾਲ ਪੀਲਾ ਸੋਹਣਾ ਲੱਗੂਗਾ।
ਜੀ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਇਹ ਜਿਹੜੀ ਰੰਗਾਂ ਦੀ ਸਮਝ ਹੈ, ਇਹ ਕੀ ਤੁਹਾਨੂੰ ਇਸ ਕੋਰਸ ਦੇ ਦੌਰਾਨ ਹੀ ਆਉਂਦੀ ਹੈ?
ਮੈਮ ਜਦੋਂ ਅਸੀਂ ਕੋਈ ਵੀ ਸੂਟ ਪਾਇਆ, ਹੁਣ ਮੈਂ ਹੀ ਸੂਟ ਪਾਇਆ, ਤੁਸੀਂ ਵੀ ਸੂਟ ਪਾਇਆ, ਸਾਨੂੰ ਇਹ ਹੁੰਦਾ ਕਿ ਜਿਹੜਾ ਸੂਟ ਪਾਵਾਂਗੇ ਉਹਦੇ ਨਾਲ ਦੁਪੱਟਾ ਕਿਹੜਾ ਜਚੂਗਾ, ਤੇ ਜੇ ਦੁਪੱਟਾ ਆ ਤੇ ਉਹਦੇ ਨਾਲ ਲੈਸ ਕਿਹੜੀ ਜਚੂਗੀ, ਤੇ ਇਹਦੇ ਵਿੱਚ ਹੀ ਸਾਡੇ ਰੰਗ ਭਰੇ ਜਾਂਦੇ ਆ।
ਹੂੰ ਹੂੰ
ਜਦੋਂ ਅਸੀਂ ਸੂਟ ਨੂੰ ਤਿਆਰ ਕਰਨੇ ਆ, ਸਾਨੂੰ ਇਹ ਪਤਾ ਚੱਲ ਜਾਂਦਾ ਇਹਦੇ ਵਿੱਚ ਕਢਾਈ ਕਿਹੜੀ ਅੱਛੀ ਲੱਗੂਗੀ, ਇਹਦੇ ਵਿੱਚ ਅਸੀਂ ਕੋਈ ਕਿਹੜੀ ਚੀਜ਼ ਨਾਲ ਅਸੀਂ ਡੈਕੋਰੇਟ ਕਰਾਂਗੇ ਕਿ ਸਾਡੀ ਬੋਡੀ 'ਤੇ ਅੱਛਾ ਲੱਗੇਗਾ।
ਜੀ। ਹੂੰ
ਤੇ ਸਾਰੀਆਂ ਲੜਕੀਆਂ ਫਿਰ ਨਾਲ ਨਾਲ ਹੀ ਜਦੋਂ ਸਿਲਾਈ ਸਿੱਖਦੀਆਂ ਤੇ ਉਹਨਾਂ ਨੂੰ ਇਹ ਨਾਲ ਨਾਲ ਹੀ ਉਹਨਾਂ ਨੂੰ ਨੌਲੇਜ ਵੀ ਹੁੰਦੀ ਜਾਂਦੀ ਹੈ ਕਿ।
ਜੀ। ਬਹੁਤ ਸਾਰੀਆਂ ਲੜਕੀਆਂ ਘਰਾਂ ਦੇ ਵਿੱਚ ਐਵੇਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਪੜ੍ਹਨ ਦੇ ਮੌਕੇ ਨਹੀਂ ਮਿਲ ਸਕਦੇ। ਕਈ ਵਾਰੀ ਘਰ ਦੇ ਹਾਲਾਤ ਜਾਂ ਸਮਾਜਿਕ ਹਾਲਾਤ ਹੀ, ਸਾਡੇ ਆਰਥਿਕ ਹਾਲਾਤ ਹੀ ਇਹੋ ਜਿਹੇ ਹੁੰਦੇ ਨੇ ਕਿ ਪੜ੍ਹਨ ਦੇ ਮੌਕੇ ਨਹੀਂ ਮਿਲਦੇ, ਪਰ ਜ਼ਿੰਦਗੀ 'ਚੋਂ ਕੁਝ ਕਰਨਾ ਚਾਹੁੰਦੀਆਂ ਨੇ।
ਹਾਂਜੀ ਬਿਲਕੁਲ।
ਉਹਨਾਂ ਨੂੰ ਤੁਸੀਂ ਕੀ ਕਹਿੰਦੇ ਹੋ ਕਿ ਉਹ ਕਿਵੇਂ ਇਸ ਕੰਮ ਨੂੰ ਜਿਹੜਾ ਅਪਣਾਉਣ?
ਮੈਮ ਦੇਖੋ, ਜਿਹੜੇ ਬੱਚੇ ਘਰਾਂ ਵਿੱਚੋਂ ਬਾਹਰ ਨਹੀਂ ਨਿਕਲਦੇ, ਪਹਿਲਾਂ ਤਾਂ ਮੈਂ ਉਹਨਾਂ ਦੇ ਪੇਰੈਂਟਸ ਨੂੰ ਕਹਾਂਗੀ ਕਿ ਉਹ ਜ਼ਰੂਰ ਭੇਜਣ, ਕਿਉਂਕਿ ਅਸੀਂ ਕਿਸੇ ਦੇ ਘਰੇ ਕੰਮ ਕਰਨ ਨਾਲੋਂ, ਕਿਸੇ ਦੇ ਵਰਕ ਕਰਨ ਨਾਲੋਂ ਅਸੀਂ ਆਪਣੇ ਹੱਥ ਸਿੱਧੇ ਕਰੀਏ, ਕਿਉਂਕਿ ਅਗਰ ਜੇ ਅਸੀਂ ਸਿਲਾਈ ਸਿੱਖੀ ਹੋਏਗੀ ਨਾ, ਤੇ ਮੈਨੂੰ ਲੱਗਦਾ ਕਿ ਅਸੀਂ ਦੋ ਦੋ ਵੀ ਸੂਟ ਰੋਜ਼ ਦੇ ਸੀਵਾਂਗੇ ਨਾ ਤੇ ਸਾਡਾ ਦਿਨ ਦਾ ਖਰਚਾ ਪੂਰਾ ਹੋ ਜਾਊਗਾ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਜ਼ਰੂਰ ਬਾਹਰ ਆਉਣਾ ਚਾਹੀਦਾ, ਇਹ ਨਹੀਂ ਕਿ ਅੰਦਰ ਰਹਿਣਾ ਚਾਹੀਦਾ। ਹਾਂ, ਇੱਕ ਆਪਣੇ ਮਾਂ ਪਿਓ ਦਾ ਜ਼ਰੂਰ ਭਰੋਸਾ ਰੱਖਣਾ ਚਾਹੀਦਾ ਕਿ ਅਗਰ ਸਾਡੇ ਮਾਂ ਪਿਓ ਨੇ ਸਾਨੂੰ ਕਿਤੇ ਬਾਹਰ ਸਿਲਾਈ ਸਿੱਖਣ ਵਾਸਤੇ ਭੇਜਿਆ ਨਾ, ਤੇ ਅਸੀਂ ਉਹ ਗੁਣ ਨੂੰ ਸਿੱਖ ਕੇ ਆਈਏ।
ਹੂੰ ਹੂੰ
ਉਹਨਾਂ ਗੁਣਾਂ ਵਿੱਚ ਹੀ ਪੇਰੈਂਟਸ ਦੀ ਇੱਜ਼ਤ ਵੀ ਹੁੰਦੀ ਹੈ, ਤੇ ਉਹ ਜ਼ਰੂਰ ਸਿੱਖਣਾ ਚਾਹੀਦਾ।
ਹੂੰ ਜੀ।
ਮੈਂ ਵੇਖਦੀ ਹਾਂ ਕਿ ਫੈਸ਼ਨ ਡਿਜ਼ਾਈਨਿੰਗ ਜਿਹੜੀ ਹੁਣ ਇੱਕ ਵੱਖਰਾ ਕਿੱਤਾ ਬਣ ਕੇ ਚੁੱਕਿਆ ਆ। ਇਹਦੇ ਵਿੱਚ ਇੱਕ ਸੋਚ ਆ ਲੋਕਾਂ ਦੀ ਕਿ ਨਹੀਂ, ਇਹ ਕੁੜੀਆਂ ਹੀ ਕਰਦੀਆਂ ਨੇ, ਪਰ ਕਿਤੇ ਕਿਤੇ ਮੁੰਡੇ ਵੀ ਕਰਦੇ ਨੇ। ਹੋ ਸਕਦਾ ਕਿ ਮੁੰਡਿਆਂ ਨੂੰ ਸਮਾਜ ਦਾ ਸਾਹਮਣਾ ਵੀ ਕਰਨਾ ਪੈਂਦਾ ਹੋਊਗਾ ਕਿ ਤੁਸੀਂ ਕਿਹੜੇ ਕਿੱਤੇ ਦੇ ਵਿੱਚ ਆ ਗਏ, ਇਹ ਕੰਮ ਤਾਂ ਕੁੜੀਆਂ ਕਰਦੀਆਂ ਨੇ। ਕੀ ਤੁਹਾਡੇ ਨਾਲ ਐਵੇਂ ਦਾ ਕੁਝ ਵਾਪਰਿਆ, ਤੁਸੀਂ ਸੁਣਿਆ ਕਿਸੇ ਤੋਂ?
ਮੈਂ ਤੇ ਅਜੇ ਤੱਕ ਕਦੀ ਨਹੀਂ ਸੁਣਿਆ।
ਹੂੰ
ਜਿਹੜੇ ਕਿ ਜਿੱਦਾਂ ਹਜੇ ਪਿੰਡਾਂ ਦੇ ਲੋਕ ਹੈ, ਸੋਚਦੇ ਆ ਕਿ ਸਾਡੇ ਬੱਚਾ ਵੀ ਕੁਛ ਵੱਡਾ ਕਰੇ, ਚਾਹੇ ਕੁਛ ਹੋਰ ਕੋਰਸ ਕਰੇ, ਪਰ ਮੈਨੂੰ ਲੱਗਦਾ ਕਿ ਜੋ ਇਸ ਸਟਿਚਿੰਗ ਵਿੱਚ ਪੈਸੇ ਆ ਨਾ, ਮੁੰਡਿਆਂ ਦੇ ਮਾਮਲੇ ਵਿੱਚ ਬਹੁਤ ਜ਼ਿਆਦਾ।
ਹੂੰ ਹੂੰ
ਅਗਰ ਜਦੋਂ ਲੜਕੇ ਸਿੱਖ ਕੇ ਜਾਂਦੇ ਆ ਨਾ, ਤੇ ਸਾਰੀਆਂ ਜਿੱਦਾਂ ਵੀ ਲੜਕੀਆਂ ਹੁੰਦੀਆਂ, ਉਹਨਾਂ ਦੀ ਖੁਆਇਸ਼ ਹੁੰਦੀ ਹੈ ਕਿ ਜਿਹੜੇ ਲੜਕੇ ਸੂਟ ਸੀਨਗੇ ਉਹਨਾਂ ਦੀ ਫਿਟਿੰਗ ਅੱਛੀ ਕਰਦੇ ਆ, ਉਹਨਾਂ ਦਾ ਤਜਰਬਾ ਜ਼ਿਆਦਾ ਹੁੰਦਾ।
ਅੱਛਾ। ਹੂੰ ਹੂੰ
ਪਰ ਮੈਂ ਚਾਹੁੰਦੀ ਹਾਂ ਕਿ ਮੁੰਡੇ ਸਗੋਂ ਵੱਧ ਤੋਂ ਵੱਧ ਸਿੱਖਣ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਲੱਗਦਾ ਕਿ ਇਹ ਸਿਲਾਈ ਹੈ ਨਾ, ਲੜਕਿਆਂ ਲਈ ਬਹੁਤ ਜ਼ਰੂਰੀ ਆ, ਔਰ ਲੜਕੇ ਸਿੱਖ ਵੀ ਰਹੇ ਆ।
ਹੂੰ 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 ਜੀ, ਤੁਸੀਂ ਦੇਖਿਆ ਕੁਝ ਤੁਹਾਡੀ ਆਪਣੇ ਐਕਸਪੀਰੀਅੰਸ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਕਿ ਮੁੰਡੇ ਜਿਹੜੇ ਨੇ ਉਹ ਵੀ ਆਰਥਿਕ ਪੱਖੋਂ ਕੋਈ ਨਾ ਕੋਈ ਕੰਮਕਾਰ ਕਰ ਸਕੇ ਨੇ ਸਿਲਾਈ ਕਢਾਈ ਦੇ ਵਿੱਚ?
ਬਿਲਕੁਲ ਕਰ ਰਹੇ ਆ ਮੈਮ, ਕਾਫੀ।
ਹੂੰ
ਤੁਸੀਂ ਹੁਣ ਵੱਡੇ ਵੱਡੇ ਸ਼ੋਰੂਮਾਂ 'ਚ ਜਾ ਰਹੇ ਹੋ, ਚਾਹੇ ਬੁਟੀਕਾਂ 'ਚ ਅਸੀਂ ਜਾ ਰਹੇ ਹਾਂ, ਉੱਥੇ ਲੜਕੇ ਹੀ ਸਾਰਾ ਕੰਮ ਕਰ ਰਹੇ ਆ, ਲੜਕੇ ਹੀ ਸਟਿਚਿੰਗ ਕਰ ਰਿਹਾ, ਲੜਕੇ ਹੀ ਤਰਪਾਈਆਂ ਕਰ ਰਿਹਾ।
ਹੂੰ ਜੀ।
ਲੜਕੇ ਮੈਂ ਕਾਫੀ ਜਾਂਦੀ ਹਾਂ, ਕਈ ਸਾਡੇ ਕੋਲ ਆਉਂਦੇ ਆ ਕਿ ਅਸੀਂ ਬਾਹਰ ਜਾ ਰਹੇ ਹਾਂ, ਚਾਹੇ ਉੱਥੇ ਜਾ ਰਹੇ ਹਾਂ ਬਾਹਰ।
ਹੂੰ
ਇਹਨਾਂ ਚੀਜ਼ਾਂ ਦੀ ਬਹੁਤ ਵੈਲਿਊ ਬੱਚਿਆਂ ਦੀ, ਕਿ ਤੁਸੀਂ ਸਟਿਚਿੰਗ ਸਿੱਖ ਕੇ ਲੜਕੀਆਂ ਲੜਕੇ ਜਾ ਰਹੇ ਆ, ਇਹਨਾਂ ਦਾ ਬਹੁਤ ਕੰਮ ਆ ਬਾਹਰ।
ਹੂੰ ਹੂੰ
ਬੱਚੇ ਇਸ ਲਈ ਸਿੱਖ ਰਹੇ ਆ ਕਿ ਸਿੱਖਣਾ ਵੀ ਚਾਹੀਦਾ ਲੜਕੀਆਂ ਨੂੰ, ਲੜਕਿਆਂ 'ਚ ਕੋਈ ਅੰਤਰ ਹੀ ਨਹੀਂ ਹੈ। ਜੇ ਲੜਕੀਆਂ ਲੜਕਿਆਂ ਵਾਲੇ ਸਾਰੇ ਕੰਮ ਕਰ ਸਕਦੇ ਤੇ ਮੈਨੂੰ ਲੱਗਦਾ ਕਿ ਲੜਕਿਆਂ ਨੂੰ ਵੀ ਕਰਨਾ ਚਾਹੀਦਾ ਸਾਰਾ।
ਕਰਨਾ ਚਾਹੀਦਾ ਜੀ, ਮਤਲਬ ਕੋਈ ਫਰਕ ਨਹੀਂ ਹੈਗਾ, ਹੈ ਨਾ?
ਬਿਲਕੁਲ ਨਹੀਂ ਫਰਕ ਹੈ ਅੱਜ ਕੱਲ੍ਹ।
ਜੀ, ਇਹ ਦੱਸੋ ਕਿ ਵੱਡੇ ਪੱਧਰ ਦੇ ਉੱਤੇ ਜੇਕਰ ਅਸੀਂ ਇਸ ਨੂੰ ਆਪਣਾ ਇੱਕ ਵਧੀਆ ਰੁਜ਼ਗਾਰ ਦਾ ਸਾਧਨ ਬਣਾਉਣਾ, ਤਾਂ ਸਿਲਾਈ ਕਢਾਈ ਬੁਣਾਈ ਜਿਹੜੀ ਹੈ ਉਹ ਇੱਕ ਬੱਚੇ ਨੂੰ ਆਪਣੀ ਜ਼ਿੰਦਗੀ 'ਚ ਆਪਣਾ ਕਰੀਅਰ ਬਣਾਉਣ ਦੇ ਲਈ ਕਿੰਨੇ ਕੁ ਮੌਕੇ ਦੇ ਸਕਦੀ ਹੈ?
ਮੈਮ ਦੇਖੋ, ਜਦੋਂ ਸਾਨੂੰ ਸਿਲਾਈ ਕਢਾਈ ਆ ਜਾਂਦੀ ਹੈ ਨਾ, ਸਾਰਾ ਕੁਛ ਆ ਜਾਂਦਾ ਨਾ, ਤੇ ਮੈਨੂੰ ਲੱਗਦਾ ਕਿ ਜਦੋਂ ਇਹ ਮੌਕਾ ਹੈ ਨਾ, ਸਾਡੇ ਹੱਥੋਂ ਗਵਾਉਣਾ ਵੀ ਨਹੀਂ ਚਾਹੀਦਾ, ਕਿਉਂਕਿ ਸਾਰੀਆਂ ਗਰਲਸ ਨੂੰ ਇਹ ਕਰਨਾ ਚਾਹੀਦਾ ਕਿ ਜਦੋਂ ਅਸੀਂ ਸਿੱਖ ਲੈਂਦੇ ਹਾਂ ਨਾ, ਤੇ ਉਹਨੂੰ ਸਿੱਖ ਕੇ ਅੰਦਰ ਨਹੀਂ ਰੱਖਣਾ, ਕਿਉਂਕਿ ਅਸੀਂ ਉਹ ਸਿੱਖ ਕੇ ਆਪਣੇ ਹੁਨਰ ਨੂੰ ਕੋਈ ਚਾਰ ਜਣਿਆਂ ਨੂੰ ਹੁਨਰ ਦੇਵਾਂਗੇ ਨਾ, ਤੇ ਉਹਦੇ ਵਿੱਚ ਸਾਡਾ ਐਕਸਪੀਰੀਅੰਸ ਵੀ ਹੋ ਜਾਂਦਾ, ਤੇ ਉਹਦੇ ਵਿੱਚ ਸਾਨੂੰ ਇੱਕ ਅੱਛਾ ਅੱਗੇ ਪਲੇਟਫਾਰਮ ਵੀ ਮਿਲ ਜਾਂਦਾ ਕਿ ਅਸੀਂ ਖੋਲਾਂਗੇ ਬੁਟੀਕ, ਖੋਲਾਂਗੇ, ਕੁਛ ਵੀ ਖੋਲਾਂਗੇ, ਤੇ 10 ਲੜਕੀਆਂ ਆ ਕੇ ਉੱਥੇ ਕੰਮ ਵੀ ਕਰ ਸਕਦੀਆਂ।
ਜੀ। ਹੂੰ ਹੂੰ ਹੂੰ
ਤੇ ਸਾਨੂੰ ਜ਼ਰੂਰ ਇਹ ਚੀਜ਼ ਨੂੰ ਅੱਗੇ ਲੈ ਕੇ ਵਧਾਉਣਾ ਵੀ ਚਾਹੀਦਾ ਅੱਗੇ।
ਹੂੰ ਇਹਦੀਆਂ ਅੱਗੇ ਕੋਈ ਕਿਸਮਾਂ ਵੀ ਨੇ ਕਿ ਤੁਸੀਂ ਇੱਕ ਵਾਰੀ ਸਿਲਾਈ ਸਿੱਖਣ ਤੋਂ ਬਾਅਦ ਹੁਣ ਅੱਗੇ ਕਿਹੜੇ-ਕਿਹੜੇ ਹਿੱਸਿਆਂ ਵਿੱਚ ਜਾਣਾ ਆ?
ਮੈਮ ਇਹਦੀਆਂ ਸਾਡੇ ਇਹਦੇ ਵਿੱਚ ਤੇ ਤੁਸੀਂ ਜਿੰਨੀਆਂ ਮਰਜ਼ੀ ਫੈਸ਼ਨ ਦਾ ਕੋਈ ਕਿਸਮਾਂ ਥੋੜ੍ਹੀਆਂ, ਫੈਸ਼ਨ ਨੂੰ ਜਿੰਨਾ ਮਰਜ਼ੀ ਤੁਸੀਂ ਅੱਗੇ ਲੈ ਜਾਓ, ਹੈ ਨਾ।
ਹੂੰ ਜੀ।
ਤੁਸੀਂ ਜਦੋਂ ਵੀ ਅਸੀਂ ਸੂਟ ਸੀਨੇ ਹਾਂ, ਸੂਟ ਨੂੰ ਡਿਜ਼ਾਇਨਿੰਗ ਕਰਦੇ ਹਾਂ, ਕਦੀ ਇਹ ਅਸੀਂ ਡਿਜ਼ਾਇਨਿੰਗ ਕਿਸੇ ਤਰੀਕੇ ਦੀ ਕਰਦੇ ਹਾਂ, ਫਿਰ ਉਸੇ ਸੂਟ ਨੂੰ ਆਪਾਂ ਫਿਰ ਦੁਬਾਰਾ ਕੱਟ ਕੇ ਫਿਰ ਡਿਜ਼ਾਇਨਿੰਗ ਦੂਜੀ ਕਰ ਦਿੰਦੇ ਹਾਂ।
ਅੱਛਾ ਜੀ।
ਹਾਂ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਅਸੀਂ ਸੂਟ ਪਾਇਆ ਹੋਇਆ, ਚਾਹੇ ਕੁਛ ਵੀ ਪਾਇਆ ਹੋਇਆ, ਸਰਾਰਾ ਪਾਇਆ ਹੋਇਆ, ਅਸੀਂ ਸਰਾਰੇ ਨੂੰ ਲਹਿੰਗੇ 'ਚ ਕਰ ਦਿੰਦੇ ਹਾਂ, ਉਹਦੀ ਲੈਸ ਵਗੈਰਾ ਲਗਾ ਕੇ ਉਹਨੂੰ ਲਹਿੰਗੇ 'ਚ ਕਰ ਦਿੰਦੇ ਹਾਂ, ਚਾਹੇ ਉਹਦੀ ਕੁੜਤੀ ਨੂੰ ਸ਼ੋਰਟ ਕਰ ਦਿੰਦੇ ਹਾਂ, ਚਾਹੇ ਉਹਨੂੰ ਬਲਾਊਜ਼ 'ਚ ਕਰ ਦਿੰਦੇ ਹਾਂ।
ਅੱਛਾ। ਹਾਂ ਹਾਂ।
ਅਤੇ ਇਸ ਤਰੀਕੇ ਨਾਲ ਇਹਦੀ ਆਪਣੀ ਸਾਡੀ ਉਹ ਆ ਕਿ ਜਿੰਨਾ ਮਰਜ਼ੀ ਆਪਾਂ ਫੈਸ਼ਨ ਦੇ ਤੌਰ 'ਤੇ ਉਹਨੂੰ ਚਲਾਈ ਜਾਈਏ,
ਪੁਰਾਣੇ ਸੂਟਾਂ ਨੂੰ ਵੀ ਨਵੀਂ ਜਿਹੜੀ ਦਿੱਖ ਹੈ ਉਹ ਦਿੱਤੀ ਜਾਂਦੀ ਹੈ, ਹਨਾ?
ਨਵਾਂ ਕਰ ਦਿੰਦੇ ਹਾਂ ਅਸੀਂ।
ਇਹ ਫੈਸ਼ਨ ਡਿਜ਼ਾਈਨਰ ਦੇ ਦਿਮਾਗ 'ਚ ਹੁੰਦਾ ਕਿ ਮੈਂ ਉਹਨੂੰ ਕਿਵੇਂ ਬਦਲਣਾ ਆ।
ਬਿਲਕੁਲ ਮੈਮ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਮੈਮ।
ਜੀ, ਕੀ ਸਕੂਲਾਂ ਦੇ ਵਿੱਚ ਇਸ ਨੂੰ ਕਿਸੇ ਤਰੀਕੇ ਨਾਲ ਸਿਖਾਇਆ ਜਾ ਸਕਦਾ?
ਮੈਮ, ਸਕੂਲਾਂ ਵਿੱਚ ਤੇ ਨਹੀਂ ਹੈ, ਪਰ ITI ਵਿੱਚ ਇਹ ਕੋਰਸ ਹੈਗੇ ਆ। ਉਹਨਾਂ ਵਿੱਚ ਅਸੀਂ ਕਾਫੀ ਜਾਂਦੇ ਹਾਂ, ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦੇਣ ਵਾਸਤੇ ਵੀ ਜਾਂਦੇ ਹਾਂ।
ਹੂੰ ਹੂੰ
ਬੱਚਿਆਂ ਨੂੰ ਸਾਡੀ ਕਮਲ ਟ੍ਰੇਨਿੰਗ ਵੱਲੋਂ ਜਦੋਂ ITI ਵਿੱਚ ਕਈ ਸੈਮੀਨਾਰ ਦੇਣ ਜਾਂਦੇ ਹਾਂ ਅਸੀਂ ਬੱਚਿਆਂ ਨੂੰ, ITI ਵੱਲੋਂ ਵੀ ਸਾਡੇ ਕਾਫੀ ਟੀਚਰ ਆਉਂਦੇ ਆ ਸਾਡੇ ਸੈਮੀਨਾਰ ਦੇਣ ਵਾਸਤੇ ਬੱਚਿਆਂ ਨੂੰ।
ਹੂੰ ਹੂੰ
ਫਿਰ ਸਾਡੇ ਬੱਚਿਆਂ ਨੇ ਕਾਫੀ ਚੀਜ਼ਾਂ ਬਣਾਈਆਂ ਹੁੰਦੀਆਂ, ਜੋ ਕਿ ਸਾਡੇ ਕਈ ਚੀਜ਼ਾਂ ਅਸੀਂ ਸਿਲਾਈ ਵਿੱਚ ਇੱਕ ਸਿਲਾਈ ਨਹੀਂ ਸਿਖਾਉਂਦੇ, ਸਿਲਾਈ ਵਿੱਚ ਸਾਡੇ ਕੋਲ ਕਈ ਵੇਸਟ ਚੀਜ਼ਾਂ ਹੋ ਜਾਂਦੀਆਂ, ਕੋਈ ਬੋਟਲ ਹੋ ਗਈ, ਕੋਈ ਘਰੇ ਦੀ ਵੇਸਟ ਚੀਜ਼ ਹੋ ਗਈ, ਡਸਟਬਿਨ ਹੋ ਗਈ, ਅਸੀਂ ਉਹਨੂੰ ਵੀ ਬੜੇ ਤਰੀਕੇ ਨਾਲ ਕੱਪੜੇ ਨਾਲ ਸਜਾ ਕੇ ਉੱਤੇ ਚੀਜ਼ਾਂ ਲਗਾ ਕੇ ਤੇ ਉਹਨਾਂ ਨੂੰ ਆਪਾਂ ਤਿਆਰ ਕਰਦੇ ਹਾਂ।
ਹੂੰ ਹੂੰ।
ਫਿਰ ਸਾਡੇ ਬੱਚਿਆਂ ਦੀ ਉਹ ਚੀਜ਼ਾਂ ਵਿਕਦੀਆਂ ਵੀ ਹੈ ਮੈਮ।
ਯਾਨੀ ਕਿ ਇੱਕ ਫੈਸ਼ਨ ਡਿਜ਼ਾਈਨਰ ਜਦੋਂ ਤੁਸੀਂ ਬਣ ਜਾਂਦੇ ਹੋ ਤਾਂ ਤੁਹਾਨੂੰ ਵੇਸਟ ਮਟੀਰੀਅਲ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਹੋਰ ਢੰਗ ਨਾਲ ਵਰਤਣ ਦੇ ਮੌਕੇ ਵੀ ਮਿਲਦੇ ਨੇ, ਹਨਾ?
ਬਿਲਕੁਲ ਮੈਮ, ਮਿਲਦੇ, ਹਾਂਜੀ।
ਇੱਦਾਂ ਦੇ ਆਈਡੀਆ ਆਉਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਮੈਮ।
ਕੀ ਘਰ ਨੂੰ ਡੈਕੋਰੇਟ ਕਰਨ ਦਾ ਵੀ ਇਹਦੇ ਨਾਲ ਕੋਈ ਸੰਬੰਧ ਹੈ?
ਬਿਲਕੁਲ ਮੈਮ, ਜਿੱਦਾਂ ਸਾਡੇ ਘਰਾਂ ਵਿੱਚ ਕਈ ਚੀਜ਼ਾਂ ਵੇਸਟ ਹੋ ਜਾਂਦੀਆਂ, ਸਾਡੇ ਘਰ ਵਿੱਚ ਕਈ ਚੀਜ਼ਾਂ ਵੇਸਟ ਹੋ ਜਾਂਦੀਆਂ ਤੇ ਅਸੀਂ ਸਿਲਾਈ ਸਿੱਖੀ ਹੋਈ ਹੈ ਚਾਹੇ ਸਾਡੇ ਘਰ ਵਿੱਚ, ਤੇ ਉਸ ਸਿਲਾਈ ਦੇ ਜ਼ਰੂਰ ਆਪਾਂ ਸਾਰੀਆਂ ਚੀਜ਼ਾਂ ਨੂੰ ਫਿਰ ਤੋਂ ਤਿਆਰ ਕਰ ਸਕਦੇ ਹਾਂ, ਕਿਉਂਕਿ ਅਸੀਂ ਬਾਜ਼ਾਰ ਤੋਂ ਖਰੀਦਣ ਦੀ ਬਜਾਏ ਉਹ ਚੀਜ਼ਾਂ ਨੂੰ ਤਿਆਰ ਕਰਕੇ ਲਗਾਵਾਂਗੇ, ਸਾਡੇ ਕੋਲ 10 ਜਾਣੇ ਜ਼ਰੂਰ ਪੁੱਛਣਗੇ ਕਿੱਥੋਂ ਖਰੀਦੀ ਸੀ ਤੁਸੀਂ।
ਹੂੰ ਹੂੰ ਹੂੰ। ਬਿਲਕੁਲ, ਮਤਲਬ ਘਰ ਨੂੰ ਵੀ ਤੁਸੀਂ ਖੂਬਸੂਰਤ ਬਣਾ ਸਕਦੇ ਹੋ।
ਬਿਲਕੁਲ ਬਣਾ ਸਕਦੇ ਹਾਂ, ਕਿਉਂਕਿ ਇੱਕ ਲੇਡੀਜ਼ ਹੀ ਹੈ ਜਿਹੜੀ ਹਰ ਚੀਜ਼ ਨੂੰ ਘਰ ਨੂੰ ਖੂਬਸੂਰਤ ਬਣਾ ਲੈਂਦੀ ਹੈ।
ਜੀ।
ਜੇ ਆਪਣੇ ਕੱਪੜਿਆਂ ਤੋਂ ਲੈ ਕੇ ਆਪਣੀ ਚੀਜ਼ਾਂ ਤੋਂ ਲੈ ਕੇ ਕਾਫੀ ਚੀਜ਼ਾਂ ਵੇਸਟ ਪਈਆਂ ਹੁੰਦੀਆਂ, ਸਾਡੀ ਸਿਲਾਈ ਸੈਂਟਰ ਵਿੱਚ ਕਾਫੀ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਵੇਸਟ ਹੁੰਦੀਆਂ, ਤੇ ਅਸੀਂ ਲੜਕੀਆਂ ਨੂੰ ਉਹਨਾਂ ਨੂੰ ਵੀ ਤਿਆਰ ਕਰਕੇ ਦਿੰਦੇ ਹਾਂ ਕਿ ਇਹਨੂੰ ਇਸ ਤਰੀਕੇ ਨਾਲ ਤਿਆਰ ਕਰਕੇ ਘਰ 'ਚ ਲਗਾਓ।
ਹੂੰ। ਬਿਲਕੁਲ ਜੀ, ਮਤਲਬ ਘਰ ਵੀ ਨਾਲ ਨਾਲ ਸੋਹਣਾ ਲੱਗਦਾ ਆ ਤੇ ਇਹ ਵੇਖਣ ਵਾਲੇ ਦੀ ਅੱਖ ਹੀ ਹੁੰਦੀ ਹੈ ਕਿ ਉਸਨੇ ਹੁਣ ਵੇਸਟ ਪਈ ਹੋਈ ਜਿਹੜੀ ਵਸਤੂ ਆ ਉਹਨੂੰ ਉਹਦਾ ਉਪਯੋਗ ਕਿਵੇਂ ਕਰਨਾ ਆ।
ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ ਮੈਮ, ਬਿਲਕੁਲ।
ਜੀ, ਸਿਲਾਈ ਕਢਾਈ ਤੇ ਗੱਲ ਕਰਦੇ ਆ ਹੁਣ ਆਪਾਂ ਸਵੈਟਰ ਬੁਣਨ ਦੀ।
ਬਿਲਕੁਲ।
ਮੈਂ ਆਪਣੀ ਦਾਦੀ ਨੂੰ ਸਵੈਟਰ ਬੁਣਦਿਆਂ ਬਹੁਤ ਵੇਖਿਆ ਆ। <laughs> ਪਹਿਲਾਂ ਹੁੰਦਾ ਸੀ ਕਿ ਆਮ ਹੀ ਸਾਰੀ ਬੁਣਤੀ ਜਿਹੜੀ ਆ ਜਾਂਦੀ ਹੁੰਦੀ ਸੀ, ਪਰ ਮੈਨੂੰ ਲੱਗਦਾ ਹੁਣ ਥੋੜੀ ਔਖੀ ਆ। ਤੁਹਾਡਾ ਕੀ ਖਿਆਲ ਆ?
ਨਹੀਂ ਮੈਮ, ਔਖਾ ਕੁਛ ਨਹੀਂ ਹੈ।
ਜੀ।
ਜਦੋਂ ਅਸੀਂ ਸਿੱਖਿਆ ਹੋਇਆ ਨਾ ਸਾਰਾ, ਤੇ ਅਸੀਂ ਚਾਹੀਏ ਨਾ ਲੜਕੀਆਂ ਨੂੰ ਸਾਰਾ ਕੁਝ ਸਿਖਾ ਸਕਦੇ ਹਾਂ, ਪਰ ਲੜਕੀਆਂ ਦੀ ਸੋਚ ਔਖੀ ਹੋ ਚੁੱਕੀ ਹੈ, ਕਿਉਂਕਿ ਉਹ ਸਿਲਾਈ ਕਢਾਈ ਨੂੰ ਤੇ ਸਿੱਖ ਲੈਂਦੀਆਂ, ਪਰ ਉਹ ਬੁਣਤੀਆਂ ਪਾਉਣਾ, ਉਹਨਾਂ ਨੂੰ ਸਵੈਟਰ, ਚਾਹੇ ਸਾਡੇ ਖੇਸਾਂ ਨੂੰ ਉਹ ਬਟਣਾ, ਚਾਹੇ ਸਾਡੀ ਅੱਜ ਕੱਲ੍ਹ ਦਰੀਆਂ ਨੂੰ ਬਣਾਉਣਾ, ਸਾਡੇ ਉਹ ਬੰਦੇ ਆ, ਇਹ ਚੀਜ਼ਾਂ ਨੂੰ ਥੋੜ੍ਹੀਆਂ ਲੜਕੀਆਂ ਸੋਚਦੀਆਂ ਵੀ ਇਹ ਔਖਾ ਕੰਮ ਆ।
ਹੂੰ ਹੂੰ ਹੂੰ
ਪਰ ਸਾਡੀ ਲੇਡੀਜ਼ ਲਈ ਚਾਹੇ ਲੜਕੀਆਂ ਲਈ ਸਾਰਾ ਔਖਾ ਕੰਮ ਨਹੀਂ, ਜੇ ਉਹ ਕਰਨਾ ਚਾਹਣ ਤੇ ਬਹੁਤ ਵਧੀਆ ਕਰ ਸਕਦੀਆਂ।
ਹੂੰ। ਕਿਉਂਕਿ ਅੱਜ ਕੱਲ੍ਹ ਇੱਕ ਇਹ ਵੀ ਧਾਰਨਾ ਹੋ ਗਈ ਆ ਕਿ ਰੈਡੀਮੇਡ ਸਵੈਟਰ ਬਹੁਤ ਆ ਜਾਂਦੇ ਨੇ, ਹੱਥ ਦੇ ਬਣੇ ਹੋਏ ਇੱਕ ਤਾਂ ਮਿਹਨਤ ਕਰਾਂਗੇ, ਪਰ ਮੈਨੂੰ ਲੱਗਦਾ ਕਿ ਜੇ ਤੁਸੀਂ ਬਹੁਤ ਸੋਹਣੇ ਡਿਜ਼ਾਈਨ ਬਣਾਉਣੇ ਸਿੱਖ ਜਾਂਦੇ ਹੋ ਤੇ ਤੁਸੀਂ ਤੋਹਫੇ ਦੇ ਵਜੋਂ ਜੇਕਰ ਕਿਸੇ ਨੂੰ ਦੋ ਤਾਂ ਜ਼ਿਆਦਾ ਚੰਗਾ ਲੱਗਦਾ।
ਵਧੀਆ ਲੱਗਦਾ ਮੈਮ, ਵਧੀਆ ਵੀ ਲੱਗਦਾ। ਅਸੀਂ ਹੁਣ ਤੁਸੀਂ ਬੁਣਾਈ ਦੀ ਗੱਲ ਕੀਤੀ ਹੈ, ਤੇ ਤੁਸੀਂ ਦੇਖਿਆ ਸੀ ਕਿ ਪਹਿਲੇ ਜ਼ਮਾਨੇ 'ਚ ਰੁਮਾਲ ਹੱਥਾਂ ਦੇ, ਟੇਬਲ ਦੇ ਰੁਮਾਲ ਸੀ, ਪਰਦਿਆਂ ਤੱਕ ਅਸੀਂ ਆਪਣੇ ਹੱਥਾਂ ਨਾਲ ਖੁਦ ਬਣਾਇਆ ਹੋਇਆ ਸਾਰਾ ਕੁਝ। ਤੇ ਅਸੀਂ ਚਾਹੁੰਦੇ ਹਾਂ ਕਿ ਅੱਜ ਕੱਲ੍ਹ ਦੀਆਂ ਵੀ ਲੜਕੀਆਂ, ਪਰ ਉਹ ਟਾਈਮ ਆ ਰਿਹਾ ਮੈਮ, ਕਿਉਂਕਿ ਲੜਕੀਆਂ ਫਿਰ ਤੋਂ ਉਹੀ ਚੀਜ਼ਾਂ ਨੂੰ ਜਾਗਰੂਕ ਹੋ ਰਹੀਆਂ, ਉਹੀ ਚੀਜ਼ਾਂ ਕਹਿ ਰਹੀਆਂ ਕਿ ਹਾਂ ਵੀ ਉਹਨਾਂ ਦੇ ਘਰ ਦੇਖਿਆ ਸੀ, ਅਸੀਂ ਜ਼ਰੂਰ ਬਣਾਵਾਂਗੇ, ਮੈਮ ਤੁਸੀਂ ਸਾਨੂੰ ਸਿਖਾਉਣਾ, ਅਸੀਂ ਜ਼ਰੂਰ ਬਣਾਵਾਂਗੇ ਇਹ ਚੀਜ਼ਾਂ ਨੂੰ। ਪੇਂਟਿੰਗ ਜਿੱਦਾਂ ਸਾਡੇ ਦੁਪੱਟਿਆਂ ਤੇ ਅਸੀਂ ਪੇਂਟਿੰਗ ਸਿਖਾ ਰਹੇ ਹਾਂ।
ਕਢਾਈ ਦੀਆਂ ਵੀ ਪੇਂਟਿੰਗਸ ਹੁੰਦੀਆਂ ਸੀ ਪਹਿਲਾਂ, ਘਰਾਂ ਦੇ ਵਿੱਚ ਲੱਗੀਆਂ ਹੁੰਦੀਆਂ।
ਹਾਂਜੀ। ਬਿਲਕੁਲ ਬਿਲਕੁਲ। ਹੁਣ ਅਸੀਂ ਹੁਣ ਦੁਪੱਟਿਆਂ ਤੇ ਪੇਂਟਿੰਗਾਂ ਕਰਾ ਰਹੇ ਹਾਂ ਬੱਚਿਆਂ ਨੂੰ।
ਅੱਛਾ ਜੀ।
ਤੇ ਉਹਦੇ ਵਿੱਚ ਵੀ ਬੱਚਿਆਂ ਨੂੰ ਇੱਕ ਜਦੋਂ ਤੁਸੀਂ ਪੇਂਟਿੰਗ ਸੂਟ ਅੱਜ ਕੱਲ੍ਹ ਕਰਵਾ ਰਹੇ ਆ, ਦੁਪੱਟਾ ਕਰਾ ਰਹੇ ਆ, ਤੇ ਲੜਕੀਆਂ ਨੂੰ ਲੱਗਦਾ ਕਿ ਇਹ ਪਿਛਲੀ ਚੀਜ਼ਾਂ ਸਾਨੂੰ ਬਾਰ-ਬਾਰ ਆ ਰਹੀਆਂ, ਫੈਸ਼ਨ ਬਾਰ-ਬਾਰ ਆ ਰਿਹਾ, ਸਾਡੇ ਦਾਦੀਆਂ ਨਾਨੀਆਂ ਵਾਲਾ ਫੈਸ਼ਨ ਸਾਡਾ ਦੁਬਾਰਾ ਆ ਰਿਹਾ।
ਉਹੀ ਫੈਸ਼ਨ
ਤੇ ਉਹਦੇ ਵਿੱਚ ਉਹ ਕਾਫੀ ਖੁਸ਼ ਹੁੰਦੀਆਂ ਦੇਖ ਕੇ ਕਿ ਇਹ ਪੇਂਟਿੰਗ ਵਾਲਾ ਸੂਟ ਹੈ, ਤੇ ਅਸੀਂ ਤੇ ਇਹ ਕਾਫੀ ਪਹਿਲਾਂ ਤੋਂ ਇਹ ਚੀਜ਼ਾਂ ਸਿੱਖ ਚੁੱਕੇ।
ਜੀ। ਘਰ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕਿਵੇਂ ਸਿਖਾਇਆ ਜਾ ਸਕਦਾ ਇੱਕ ਬੱਚੇ ਨੂੰ ਇਹ ਕਿ ਹਾਂ ਵੀ ਤੂੰ ਇੱਧਰਲੇ ਪਾਸੇ ਵੀ ਧਿਆਨ ਦੇ, ਇਹਦੇ ਲਈ ਮਾਂ-ਬਾਪ ਕੀ ਕਰਨ?
ਦੇਖੋ, ਜਿਹੜੇ ਤੇ ਸਾਡੇ ਬੱਚਿਆਂ ਨੂੰ ਜ਼ਰੂਰਤ ਹੈ ਇਸ ਚੀਜ਼ ਦੀ, ਤੇ ਉਹਨਾਂ ਨੂੰ ਜ਼ਰੂਰ ਸਿੱਖਣਾ ਚਾਹੀਦਾ। ਤੁਸੀਂ ਦੇਖਿਆ ਕਿ ਅਸੀਂ 500-700 ਦਾ ਸੂਟ ਲੈ ਕੇ ਆਉਂਦੇ ਹਾਂ ਤੇ 1000 ਰੁਪਏ ਉਹਦੀ ਸਟਿਚਿੰਗ ਹੈ। ਤੇ ਜੇ ਅਸੀਂ ਉਹ ਸਿੱਖਿਆ ਹੋਏਗਾ ਨਾ, ਤੇ ਮੈਨੂੰ ਲੱਗਦਾ ਕਿ ਅਸੀਂ ਉਹ 1000 ਰੁਪਏ ਵੀ ਸਾਡੇ ਪੋਕਟ 'ਚ ਰਹੇਗਾ ਤੇ 500 ਦੇ ਸੂਟ 'ਚ ਹੀ ਆਪਾਂ ਸਾਰੇ ਆਪਣੇ ਆਪ ਦੀ ਸਜਾਵਟ ਕਰ ਸਕਦੇ ਹਾਂ, ਸੂਟ ਦੀ ਸਜਾਵਟ ਕਰ ਸਕਦੇ ਹਾਂ। ਤੇ ਮੈਨੂੰ ਲੱਗਦਾ ਜਦੋਂ ਲੜਕੀਆਂ ਸਿੱਖ ਲੈਂਦੀਆਂ ਤੇ ਪੇਰੈਂਟਸ ਨੂੰ ਜ਼ਿਆਦਾ ਇਹ ਖੁਸ਼ੀ ਹੁੰਦੀ ਹੈ ਕਿ ਕਾਫੀ ਉਹਨਾਂ ਦੇ ਬਜਟ ਵੀ ਬਚਦੀ ਹੈ, ਔਰ ਇੱਕ ਉਹਨਾਂ ਨੂੰ ਇੱਦਾਂ ਲੱਗਦਾ ਕਿ ਸਾਡੀ ਲੜਕੀ 'ਚ ਕਾਫੀ ਗੁਣ ਵੀ ਆ ਚੁੱਕੇ ਆ, ਗੁਣਾਂ ਨਾਲ ਭਰੀ ਹੋਈ ਹੈ, ਹਨਾ।
ਹੂੰ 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 ਜੀ, ਸਿਲਾਈ ਦੇ ਵਿੱਚ ਲੇਡੀਜ਼ ਦੀ ਸਟਿਚਿੰਗ ਤੇ ਜੈਂਟਸ ਦੀ ਸਟਿਚਿੰਗ ਦੋਨਾਂ 'ਚ ਕਿੰਨਾ ਕੁ ਫਰਕ ਆ?
ਦੇਖੋ, ਅੱਜ ਕੱਲ੍ਹ ਤੇ ਲੇਡੀਜ਼ ਤੇ ਜੈਂਟਸ 'ਚ ਕੋਈ ਫਰਕ ਨਹੀਂ, ਪਰ ਸਟਿਚਿੰਗ ਵਿੱਚ ਥੋੜਾ ਕੁੜੀਆਂ ਕਰ ਜਾਂਦੀਆਂ, ਥੋੜ੍ਹੀਆਂ ਜਲਦਬਾਜ਼ੀ ਕਰ ਜਾਂਦੀਆਂ, ਪਰ ਜੈਂਟਸ ਨੂੰ ਇਹ ਹੁੰਦਾ ਕਿ ਅਸੀਂ ਇਹ ਚੀਜ਼ ਨੂੰ ਵੀ ਪੂਰੀ ਪਰਫੈਕਟ ਬਣਾਉਣਾ ਤਾਂ ਜੀ। ਲੇਡੀਜ਼ ਅੱਜ ਕੱਲ੍ਹ ਤੁਸੀਂ ਦੇਖਿਆ ਸਲੂਨਾਂ 'ਚ ਵੀ ਬਹੁਤ ਜੈਂਟਸ ਆ ਗਿਆ, ਬੁਟੀਕਾਂ 'ਚ ਵੀ ਬਹੁਤ ਜੈਂਟਸ ਆ ਗਿਆ, ਪਰ ਮੈਂ ਲੜਕੀਆਂ ਨੂੰ ਇਹੋ ਸੁਨੇਹਾ ਦੇਵਾਂਗੀ ਕਿ ਤੁਸੀਂ ਕਿਸੇ ਤੋਂ ਵੀ ਘੱਟ ਨਹੀਂ ਹੈਗੀਆਂ। ਤੁਸੀਂ ਜਦੋਂ ਵੀ ਕੋਈ ਚੀਜ਼ ਨੂੰ ਸਿੱਖਦੇ ਹੋ ਨਾ, ਉਹਨਾਂ ਨੂੰ ਪੂਰੇ ਤਜਰਬੇ ਨਾਲ ਸਿੱਖੋ ਤੇ ਪੂਰਾ ਆਪਣੇ ਅੰਦਰ 'ਚ ਇੱਕ ਇਸ ਤਰ੍ਹਾਂ ਦਾ ਤਜਰਬਾ ਬਣਾ ਲਓ ਕਿ ਅਸੀਂ ਇਹ ਚੀਜ਼ ਨੂੰ ਪੂਰੇ ਸਿੱਖਣਾ ਹੀ ਸਿੱਖਣਾ ਹੈ, ਤੇ ਵਧੀਆ ਢੰਗ ਨਾਲ ਸਿੱਖੋਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਲੜਕੀਆਂ ਲੜਕਿਆਂ 'ਚ ਕੋਈ ਵੀ ਅੰਤਰ ਰਹੇਗਾ।
ਜੀ, ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ ਇਸ ਖਿੱਤੇ ਦੇ ਵਿੱਚ ਕਿ ਕੱਪੜੇ ਦੀ ਕਟਿੰਗ ਕਰਨਾ ਇਹ ਬੜੀ ਅਹਿਮੀਅਤ ਰੱਖਦਾ ਆ ਕਿ ਕਟਿੰਗ ਕਿਵੇਂ ਦੀ ਹੋਈ ਹੈ, ਕਟਿੰਗ ਦੀ ਕਿੰਨੀ ਕੁ ਪ੍ਰੈਕਟਿਸ ਤੇ ਕਿਵੇਂ ਹੁੰਦੀ ਹੈ?
ਦੇਖੋ, ਸਾਡੇ ਜਿੰਨੇ ਵੀ ਬੱਚੇ ਆ ਸਾਡੇ ਸਟਿਚਿੰਗ ਚ ਆਉਂਦੇ ਆ, ਅਸੀਂ ਇੱਕ ਮੰਥ ਉਹਨਾਂ ਨੂੰ ਕਟਿੰਗ ਹੀ ਦੱਸਦੇ ਹਾਂ।
ਅੱਛਾ।
ਅਗਰ ਪਹਿਲਾਂ ਉਹਨਾਂ ਦੀ ਕਟਿੰਗ ਅਖਬਾਰਾਂ ਤੇ ਹੁੰਦੀ ਹੈ, ਫਿਰ ਉਹਨਾਂ ਦੀ ਕਟਿੰਗ ਜਿੰਨੀ ਵੀ ਆ ਕੱਪੜੇ ਤੇ ਹੋਊਗੀ, ਪਰ ਜਿੰਨਾ ਤੱਕ ਸਾਡੀ ਕਟਿੰਗ ਹੀ ਨਹੀਂ ਸਹੀ ਹੋਏਗੀ ਨਾ, ਤੇ ਕੱਪੜੇ ਦਾ ਮੈਨੂੰ ਨਹੀਂ ਲੱਗਦਾ ਕੋਈ ਬੰਨਤ ਬਣੇਗੀ, ਕਿਉਂਕਿ ਅਸੀਂ ਬੱਚਿਆਂ ਨੂੰ ਕਟਿੰਗ ਹੀ ਜ਼ਿਆਦਾ ਸਿਖਾਈ ਜਾਂਦੀ ਹੈ। ਅਗਰ ਕਟਿੰਗ ਤੁਹਾਡੀ ਸਿੱਖ ਹੈ ਤੇ ਤੁਸੀਂ ਕੋਈ ਵੀ ਜਾਣਾ ਸਿੱਖ ਸਕਦੇ ਹੋ, ਕੋਈ ਵੀ ਸੀ ਸਕਦੇ ਹੋ ਸੂਟ ਨੂੰ।
ਸਾਰੇ ਜਿੱਦਾਂ ਕਿ ਕਟਿੰਗ ਹੀ ਨਹੀਂ ਸਹੀ ਹੋਏਗੀ ਤੇ ਉਹਨੂੰ ਤੇ ਅਣਜਾਣ ਬੰਦਾ ਵੀ ਨਹੀਂ ਸਿੱਖ ਸਕਦਾ ਤੇ ਸਿੱਖਣ ਵਾਲਾ ਵੀ ਨਹੀਂ ਸਿੱਖ ਸਕਦਾ।
ਜਾਣੀ ਕਿ ਵੱਧ ਤੋਂ ਵੱਧ ਜਿਹੜੀ ਪ੍ਰੈਕਟਿਸ ਹੈਗੀ ਆ ਉਹ ਕਟਿੰਗ ਦੀ ਹੁੰਦੀ ਹੈ ਤੇ ਕਟਿੰਗ ਦੇ ਨਾਲ ਹੀ ਕੋਈ ਵਧੀਆ ਡਿਜ਼ਾਈਨਰ ਬਣ ਸਕਦਾ।
ਹਾਂ, ਉਹ ਕਟਿੰਗ 'ਚ ਹੀ ਆਏਗੀ। ਬਿਲਕੁਲ ਬਣ ਸਕਦਾ ਮੈਮ। ਕਈ ਬੱਚੇ ਤੇ ਕਟਿੰਗ ਹੀ ਸਿੱਖਦੇ ਇਕੱਲੀ ਕਿ ਮੈਂ ਡਿਜ਼ਾਈਨਿੰਗ ਹੀ ਕਟਿੰਗ ਦੀ ਕਰਨੀ ਆ, ਸਿਲਾਈ ਨਹੀਂ ਕਰਨੀ, ਮੈਂ ਡਿਜ਼ਾਈਨਿੰਗ ਹੀ ਕਰਨੀ ਆ।
ਮਤਲਬ ਸਿਲਾਈ ਨਹੀਂ ਕਰਨੀ, ਮੈਂ ਸਿਰਫ ਕਟਿੰਗ। ਅੱਛਾ।
ਕਈ ਬੱਚੇ ਕਹਿੰਦੇ ਕਿ ਆਪਾਂ ਕਟਿੰਗ ਕਰ ਦੋ, ਆਪਾਂ ਡਿਜ਼ਾਈਨਿੰਗ ਕਰਨੀ ਆ। ਕਈਆਂ ਘਰਾਂ ਵਿੱਚ ਅਸੀਂ ਇੱਦਾਂ ਕਿ ਸਾਡੇ ਸੈਂਟਰ ਖੁੱਲ੍ਹੇ ਹੋਏ ਆ ਤੇ ਕਈਆਂ ਘਰਾਂ ਵਿੱਚ ਇੱਦਾਂ ਹੈ ਕਿ ਜਿੱਦਾਂ ਵੀ ਆਪਾਂ ਸਲਵਾਰਾਂ ਕਿਸੇ ਨੂੰ ਘਰੇ ਦੇਣ ਜਾਂਦੇ, ਉਹਨਾਂ ਨੂੰ ਇਕੱਲੀਆਂ ਸਲਵਾਰਾਂ ਹੀ ਸੀਣੀਆਂ ਆਉਂਦੀਆਂ, ਇਕੱਲੀਆਂ ਤਰਪਾਈਆਂ ਕਰਨੀਆਂ ਆਉਂਦੀਆਂ।
ਜੀ। ਹੂੰ
ਪਰ ਮੈਂ ਚਾਹੁੰਦੀ ਹਾਂ ਕਿ ਉਹ ਪੂਰਾ ਪੂਰਾ ਸੂਟ ਵੀ ਸਿੱਖਣ ਜ਼ਰੂਰ, ਕਿਉਂਕਿ ਜੇ ਅਗਰ ਅਸਾਂ ਸੂਟ ਸਿੱਖਿਆ ਹੋਏਗਾ ਨਾ, ਉਹ ਜ਼ਿਆਦਾ ਵਧੀਆ ਹੋਊਗਾ,
ਹੂੰ ਹੂੰ ਹੂੰ, ਬਿਲਕੁਲ, ਤੇ ਜ਼ਿਆਦਾ ਵਧੀਆ ਰੁਜ਼ਗਾਰ ਜਿਹੜਾ ਤੁਹਾਡਾ ਆਰਥਿਕ ਪੱਖੋਂ ਮਜ਼ਬੂਤ ਹੁੰਦੇ ਹੋ ਜੇਕਰ ਇਹ ਕੰਮ ਆਪ ਸਿੱਖਦੇ ਹੋ।
ਰੁਜ਼ਗਾਰ ਖੁੱਲ੍ਹੇਗਾ। ਬਿਲਕੁਲ ਮੈਮ, ਬਿਲਕੁਲ ਬਿਲਕੁਲ।
ਬਾਹਰਲੇ ਮੁਲਕਾਂ ਦੇ ਵਿੱਚ ਹੱਥੀਂ ਕੰਮ ਦੀ ਅੱਜ ਵੀ ਬਹੁਤ ਜ਼ਿਆਦਾ ਕੀਮਤ ਆ, ਇਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਮੈਮ ਦੇਖੋ, ਬਾਹਰ ਦੇ ਮੁਲਕਾਂ ਵਿੱਚ ਕੀਮਤ ਹੈ, ਪਰ ਜ਼ਿਆਦਾ ਪੰਜਾਬੀ ਜਾ ਕੇ ਕਰ ਰਿਹਾ।
ਹੂੰ
ਤੁਹਾਨੂੰ ਵੀ ਪਤਾ ਕਿ ਸਾਡੇ ਪੰਜਾਬੀ ਇੱਥੋਂ ਸਿੱਖ ਕੇ ਜਾਂਦੇ ਆ ਤੇ ਉਹਨਾਂ ਦੀ ਕੀਮਤ ਹੁੰਦੀ ਹੈ ਬਾਹਰ ਜਾ ਕੇ।
ਜੀ।
ਤੇ ਅਸੀਂ ਇਹੀ ਕੁੜੀਆਂ ਨੂੰ ਕਹਿੰਦੇ ਕਿ ਜੇ ਤੁਸੀਂ ਬਾਹਰ ਵੀ ਜਾਣਾ ਤੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਹੁਨਰ ਹੋਣਾ ਚਾਹੀਦਾ ਕਿ ਤੁਹਾਨੂੰ ਜਾਂਦੇ ਹੀ ਜੋਬ ਮਿਲ ਜੇ, ਜਾਂਦੇ ਹੀ ਮਤਲਬ ਉਹਨਾਂ ਨੂੰ ਜ਼ਰੂਰਤ ਹੋਏ ਤੁਹਾਡੀ, ਤੁਹਾਨੂੰ ਉਹਨਾਂ ਦੀ ਜ਼ਰੂਰਤ ਨਾ ਪਵੇ।
ਹੂੰ ਹੂੰ
ਤੇ ਤੁਸੀਂ ਉੱਥੇ ਹੈ ਹੀ ਬਾਹਰ, ਇੱਥੇ ਸਿਲਾਈ ਦਾ ਤੇ ਸਲੂਨ ਦਾ ਹੀ ਹੈ ਜ਼ਿਆਦਾ ਮੈਮ।
ਜੀ।
ਸਭ ਤੋਂ ਜ਼ਿਆਦਾ ਉੱਥੇ ਚੱਲ ਹੀ ਇਸ ਟਾਈਮ 'ਤੇ ਸਟਿਚਿੰਗ ਦਾ ਰਿਹਾ।
ਜਿਹੜੇ ਵੀ ਦਰਸ਼ਕ ਪ੍ਰੋਗਰਾਮ ਵੇਖਦੇ ਹੋਣਗੇ, ਕਿਉਂਕਿ ਅੱਜ ਕੱਲ੍ਹ ਜਿਵੇਂ ਦਾ ਸਮਾਂ ਚੱਲ ਰਿਹਾ, ਦਰਸ਼ਕਾਂ ਦੇ ਦਿਮਾਗ 'ਚ ਖਿਆਲ ਆਉਂਦਾ ਹੋਊਗਾ ਕਿ ਨਹੀਂ ਹੁਣ ਤਾਂ ਬਹੁਤ ਘੱਟ ਗਿਆ ਸਿਲਾਈ ਕਢਾਈ ਦਾ ਰਿਵਾਜ, ਪਰ ਤੁਹਾਨੂੰ ਆਪਣੇ ਟ੍ਰੇਨਿੰਗ ਸੈਂਟਰ ਤੋਂ ਕਿਵੇਂ ਦਾ ਰਿਸਪੌਂਸ ਮਿਲਦਾ, ਕੀ ਲੱਗਦਾ?
ਮੈਮ ਮੇਰੇ ਟ੍ਰੇਨਿੰਗ ਸੈਂਟਰ ਤੋਂ ਮੈਨੂੰ ਬਹੁਤ ਜ਼ਿਆਦਾ ਰਿਸਪੋਂਸ ਮਿਲਦਾ ਔਰ ਪੂਰੇ ਪੰਜਾਬ ਤੋਂ, ਕਿਉਂਕਿ ਮੇਰੇ ਇਸ ਟਾਈਮ 'ਤੇ 5 ਸੈਂਟਰ ਚੱਲ ਰਿਹਾ ਸਿਲਾਈ ਕਢਾਈ ਦੇ, ਤੇ ਮੈਨੂੰ ਉਹਨਾਂ ਦੇ ਪੇਰੈਂਟਸ ਕੋਲ ਬੜਾ ਅੱਛਾ ਰਿਸਪੋਂਸ ਮਿਲਦਾ।
ਹੂੰ ਜੀ। ਹੂੰ ਹੂੰ
ਔਰ ਜਦੋਂ ਲੜਕੀਆਂ ਸਿੱਖ ਕੇ ਜਾਂਦੀਆਂ ਨਾ, ਤੇ ਮੈਮ ਉਹ ਜਦੋਂ ਵੀ ਸਿੱਖ ਕੇ ਜਾਂਦੀਆਂ ਨਾ, ਉਹ ਸੋਚਦੀਆਂ ਕਿ ਅਸੀਂ ਹੋਰ ਸਿੱਖਣਾ, ਕਿਉਂਕਿ ਉਹਨਾਂ ਦਾ ਇੰਨਾ ਕੁ ਉੱਥੇ ਦਿਲ ਲੱਗਾ ਹੁੰਦਾ ਸਿੱਖਣ 'ਚ, ਸਾਰਾ ਉਹਨਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ।
ਹੂੰ ਹੂੰ
ਤੇ ਮੈਂ ਸਭੀ ਪੇਰੈਂਟਸ ਨੂੰ ਇਹੋ ਚੀਜ਼ ਕਹਾਂਗੀ ਕਿ ਤੁਸੀਂ ਵੱਧ ਤੋਂ ਵੱਧ ਪੜ੍ਹਾਈ ਤੋਂ ਟਾਈਮ, ਕਿਉਂਕਿ ਸਾਡਾ 2 ਤੋਂ ਜਿੱਦਾਂ 4 ਵੀ ਸੈਂਟਰ ਹੁੰਦਾ, 4 ਤੋਂ 6 ਵੀ ਹੁੰਦਾ, ਤੇ ਮੈਂ ਲੜਕੀਆਂ ਦੇ ਪੇਰੈਂਟਸ ਨੂੰ ਇਹ ਕਹਾਂਗੀ ਤੁਸੀਂ ਵੱਧ ਤੋਂ ਵੱਧ ਪੜ੍ਹਾਈ ਤੇ ਬਾਅਦ ਵੀ ਉਹਨਾਂ ਨੂੰ ਸਟਿਚਿੰਗ ਦਾ ਜ਼ਰੂਰ ਸਿਖਾਓ, ਤਾਂ ਜੀ ਪੜ੍ਹਾਈ ਦੇ ਨਾਲ ਨਾਲ ਸਟਿਚਿੰਗ ਵੀ ਬਹੁਤ ਜ਼ਰੂਰੀ ਹੈ।
ਹੂੰ ਜੀ। ਜੀ। ਨਾਪ ਲੈਣ ਦੀ ਕਲਾ ਦੇ ਬਾਰੇ ਕੀ ਕਹਿੰਦੇ ਹੋ?
ਮੈਮ ਨਾਪ ਲੈਣਾ ਮਤਲਬ ਤੁਸੀਂ ਕੀ ਮਤਲਬ ਕਿ ਨਾਪ ਅਸੀਂ ਕਿਸ ਤਰੀਕੇ ਨਾਲ?
ਕਿਸੇ ਦਾ ਵੀ ਨਾਪ ਲੈਣਾ, ਜਿਨ੍ਹਾਂ ਨੇ ਆਪਣਾ ਸੂਟ ਸਵਾਉਣਾ ਆ, ਉਹ ਕਲਾ ਕਿਵੇਂ ਸਿਖਾਉਂਦੇ ਹੋ ਬੱਚਿਆਂ ਨੂੰ?
ਹਾਂਜੀ ਦੇਖੋ, ਜਦੋਂ ਅਸੀਂ ਨਾਪ ਲੈਂਦੇ ਆ ਨਾ ਸਟੂਜ ਦਾ, ਤੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਤੀਰਾ ਸਿਖਾਵਾਂਗੇ, ਉਹਦੀ ਨਪਾਈ ਦੱਸਾਂਗੇ ਕਿ ਕਿੰਨੇ ਤੁਸੀਂ ਨਾਪ ਰਹੇ ਹੋ, ਤੀਰਾ ਕਿੰਨਾ ਆ, ਉਹਦੀ ਬਾਜੂ ਕਿੰਨੀ ਆ, ਨੈਕ ਕਿੰਨਾ ਰੱਖਣਾ ਚਾਹੁੰਦੇ ਆ, ਹਿੱਪ ਕਿੰਨੀ ਰੱਖਣਾ ਚਾਹੁੰਦੇ ਆ।
ਹਾਂ। ਹੂੰ ਹੂੰ
ਉਸੇ ਹਿਸਾਬ ਨਾਲ ਉਹਨਾਂ ਨੂੰ ਰੋਜ਼ ਦੀ ਇੱਕ ਇੱਕ ਦੋ ਦੋ ਚੀਜ਼ਾਂ ਸਿਖਾਈਆਂ ਜਾਂਦੀਆਂ, ਕਿਉਂਕਿ ਆਪਾਂ ਜਲਦਬਾਜ਼ੀ 'ਚ ਲੜਕੀਆਂ ਨੂੰ ਇਹ ਚੀਜ਼ ਸਿਖਾਵਾਂਗੇ ਕਿ ਇਸ ਤਰ੍ਹਾਂ ਨਾਪ, ਤਾਂ ਮੈਨੂੰ ਲੱਗਦਾ ਕਿ ਲੜਕੀਆਂ ਨੂੰ ਕੁਛ ਨਹੀਂ ਪਤਾ ਚੱਲਦਾ।
ਹੂੰ ਹੂੰ
ਪਰ ਉਹਨਾਂ ਦਾ ਇੱਕ ਹਫ਼ਤਾ ਇਹ ਚੀਜ਼ ਨੂੰ ਚੱਲਦਾ ਨਾਪ ਨੂੰ ਲੈ ਕੇ, ਕਿ ਉਹਨਾਂ ਦਾ ਇੰਨਾ ਅਸੀਂ ਤੀਰਾ ਰੱਖਾਂਗੇ, ਇੰਨਾ ਉਹਨਾਂ ਦਾ ਇਹ ਲੰਬਾਈ ਰੱਖਾਂਗੇ, ਇੰਨੀ ਉਹਨਾਂ ਦੀ ਬਾਜੂ, ਇੰਨਾ ਨੈਕ। ਇਸੇ ਤਰੀਕੇ ਨਾਲ ਆਪਾਂ ਨਪਾਈ ਨੂੰ ਕਰਦੇ ਹਾਂ ਕਿ
ਜੀ, ਮਤਲਬ ਬਰੀਕੀ ਦੇ ਨਾਲ ਜਿਹੜੀਆਂ ਚੀਜ਼ਾਂ ਨੇ ਸਿਖਾਈਆਂ ਜਾਂਦੀਆਂ ਨੇ ਤੇ ਇਹ ਬਰੀਕੀ ਵਾਲਾ ਹੀ ਕੰਮ ਆ।
ਇਹ ਹੈ ਵੀ ਮੈਮ ਬਰੀਕੀ ਵਾਲਾ, ਕਿਉਂਕਿ ਅਸੀਂ ਬਟਨ ਲਗਾਉਣਾ, ਉਹਨਾਂ ਨੂੰ ਤਰਪਾਈ, ਉਹਨਾਂ ਨੂੰ ਚਾਕ ਕਰਨਾ, ਉਹਨਾਂ ਨੂੰ ਸਾਰੀਆਂ ਚੀਜ਼ਾਂ ਦੱਸਣਾ ਕਿ ਆਪਾਂ ਤੇ ਤੁਹਾਨੂੰ ਪਤਾ ਹੀ ਹੈ ਕਿ ਇੱਕ ਸਟਿਚਿੰਗ ਇਸ ਤਰ੍ਹਾਂ ਦੀ ਚੀਜ਼ ਹੈ ਕਿ ਇੱਧਰ ਦੀ ਇੱਧਰ ਹੋ ਜਾਏ ਤੇ ਲੇਡੀਜ਼ ਨੇ ਉਹਨਾਂ ਨੂੰ ਕਹਿਣਾ ਕਿ ਇਹ ਠੀਕ ਨਹੀਂ ਬਣੀ।
ਸਿਲਾਈ ਕਢਾਈ ਦੇ ਨਾਲ ਨਾਲ ਜਿਵੇਂ ਤੁਹਾਡਾ ਕੋਈ ਸੱਭਿਆਚਾਰਕ ਵਿੰਗ ਵੀ ਹੈ ਜਿਹਦੇ ਵਿੱਚ ਲੜਕੀਆਂ ਜਿਹੜੀਆਂ ਨੇ ਆਪਣੇ ਸੱਭਿਆਚਾਰ ਨੂੰ ਵੀ ਪ੍ਰਮੋਟ ਕਰਦੀਆਂ ਨੇ, ਉਹਦੇ ਬਾਰੇ ਦੱਸੋ।
ਮੈਮ, ਸਾਡਾ ਜਿਹੜਾ ਸੱਭਿਆਚਾਰ ਹੈ ਨਾ, ਉਹ ਪੰਜਾਬੀ ਸੱਭਿਆਚਾਰ ਹੈ।
ਹਾਂਜੀ।
ਤੇ ਅਸੀਂ ਜਦੋਂ ਸਾਡੇ ਘਰਾਂ ਦੇ ਜਿਹੜੇ ਬੱਚੇ ਸਾਡੇ ਕੋਲ ਘੱਟੋ ਘੱਟ ਵੀ ਇਸ ਟਾਈਮ ਤੇ ਸਾਡੇ ਸੈਂਟਰਾਂ 'ਚ 100-150 ਬੱਚਾ ਸਿੱਖ ਰਿਹਾ ਤੇ ਜਦੋਂ ਉਹਨਾਂ ਦੇ ਪੇਰੈਂਟਸ ਹੁੰਦੇ ਆ ਨਾ, ਉਹ ਬਿਲਕੁਲ ਵੀ ਪੇਮੈਂਟ ਨਹੀਂ ਖਰਚਦੇ।
ਜੀ।
ਤੇ ਅਸੀਂ ਮਿਸ ਪਠਾਨਕੋਟ ਪੰਜਾਬਣ ਕਰਵਾਉਂਦੇ ਆ ਤੇ ਉਹਦੇ ਵਿੱਚ ਅਸੀਂ ਉਹੋ ਹੀ ਬੱਚਿਆਂ ਨੂੰ ਕਹਿੰਦੇ ਆ ਕਿ ਤੁਸੀਂ ਆ ਜਾਓ, ਤੁਸੀਂ ਆ ਕੇ ਤੇ ਆਪਣਾ ਮਿਸ ਪਠਾਨਕੋਟ ਪੰਜਾਬੀ ਸੱਭਿਆਚਾਰ ਦਾ ਸਾਡਾ ਹੁੰਦਾ, ਜਿਹਦੇ ਵਿੱਚ ਸਾਡਾ ਪਹਿਲਾਂ ਸਾਡਾ ਹੁੰਦਾ ਆਡੀਸ਼ਨ ਹੁੰਦੀ ਹੈ, ਉਸ ਤੋਂ ਬਾਅਦ ਸਾਡਾ ਸੈਮੀ ਫਾਈਨਲ, ਫਿਰ ਸਾਡਾ ਗ੍ਰੈਂਡ ਫਿਨਾਲੇ ਹੁੰਦਾ। ਤੇ ਉਹਦੇ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਨੂੰ ਹੀ ਸਾਰਾ ਦੱਸਣਾ ਹੁੰਦਾ ਜਦੋਂ ਅਸੀਂ ਬੱਚਿਆਂ ਨੂੰ ਮੋਲਡਿੰਗ ਵਿੱਚ ਲੈ ਕੇ ਆਉਂਦੇ ਹਾਂ, ਪੂਰਾ ਪੰਜਾਬੀ ਕਲਚਰ ਨਾਲ ਪਿਛਲੇ ਜ਼ਮਾਨੇ ਦੀਆਂ ਚੀਜ਼ਾਂ ਹੁੰਦੀਆਂ ਉਹਦੇ ਨਾਲ ਜੋੜਦੇ ਹਾਂ ਅਸੀਂ।
ਜੀ। ਜੋੜਦੇ ਹਾਂ ਜੀ ਜੀ। ਸਿਲਾਈ ਕਢਾਈ ਤੇ ਬੁਣਾਈ, ਇਸ ਦੇ ਉੱਤੇ ਜਿਹੜੇ ਮਾਂ-ਬਾਪ ਦੇਖ ਰਹੇ ਨੇ ਜਾਂ ਬਹੁਤ ਸਾਰੇ ਅਧਿਆਪਕ ਵੀ ਵੇਖ ਰਹੇ ਨੇ ਪ੍ਰੋਗਰਾਮ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਵੀ ਸਾਰੇ ਸਾਡੇ ਅੱਜ ਦਰਸ਼ਕ ਦੇਖ ਰਹੇ ਆ, ਮੈਂ ਉਹਨਾਂ ਨੂੰ ਇਹੋ ਹੀ ਕਹਾਂਗੀ ਕਿ ਜਿੰਨੇ ਵੀ ਤੁਹਾਡੇ ਲਾਗੇ ਛਾਗੇ ਚਾਹੇ ਕਿੱਦਾਂ ਵੀ ਲੋਕ ਹੁੰਦੇ ਆ, ਚਾਹੇ ਬੱਚੇ ਹੁੰਦੇ ਆ ਜਿਹੜੇ ਨਹੀਂ ਇਹ ਕੰਮ ਸਿੱਖ ਸਕਦੇ, ਉਹਨਾਂ ਨੂੰ ਪਲੀਜ਼ ਜ਼ਰੂਰ ਸਿਖਾਓ, ਕਿਉਂਕਿ ਉਹਨਾਂ ਨੂੰ ਆਪਣੇ ਕੋਲੋਂ ਪੈਸੇ ਦੇ ਕੇ ਵੀ ਜ਼ਰੂਰ ਸਿਖਾਓ, ਕਿਉਂਕਿ ਕਾਫੀ ਨੀਡ ਬੱਚੇ ਅਗਰ ਜੇ ਸਿੱਖ ਕੇ ਤੇ ਆਪਣਾ ਕੋਈ ਨਾ ਕੋਈ ਕਾਰੋਬਾਰ ਖੋਲ੍ਹ ਲੈਣਗੇ ਤੇ ਉਹ ਬਹੁਤ ਵਧੀਆ। ਤੇ ਵੱਧ ਤੋਂ ਵੱਧ ਪੇਰੈਂਟਸ ਇਸ ਚੀਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਕਿਉਂਕਿ ਆਉਣ ਵਾਲੇ ਸਮੇਂ 'ਤੇ ਮੈਨੂੰ ਲੱਗਦਾ ਸਿਲਾਈ ਤੋਂ ਵੱਧ ਹੋਰ ਕੋਈ ਵੀ ਕਾਰੋਬਾਰ ਨਹੀਂ ਹੈ, ਕਿਉਂਕਿ ਫੈਸ਼ਨ ਕਦੀ ਵੀ ਖਤਮ ਨਹੀਂ ਹੁੰਦਾ।
ਜੀ।
ਤੇ ਇਹ ਫੈਸ਼ਨ ਨੂੰ ਲੈ ਕੇ ਆਪਣੇ ਬੱਚਿਆਂ ਨੂੰ ਹਮੇਸ਼ਾ ਅੱਛਾ ਸਿਖਾਓ, ਅੱਛੀ ਸਟਿਚਿੰਗ ਵਾਲੇ ਸੈਂਟਰਾਂ 'ਚ ਪਾਓ। ਮੈਂ ਨਹੀਂ ਕਹਿੰਦੀ ਕਿ ਮੇਰੇ ਸੈਂਟਰ 'ਚ ਹੀ ਪਾਓ, ਕਿਤੇ ਵੀ ਪਾਓ, ਲਾਗੇ ਬੁਟੀਕਾਂ ਆ, ਲਾਗੇ ਕੋਈ ਵੀ ਚੀਜ਼ਾਂ 'ਤੇ ਜ਼ਰੂਰ ਪਾਓ।
ਜੀ ਬਿਲਕੁਲ ਜੀ। ਸੋ ਤੁਸੀਂ ਵੇਖ ਰਹੇ ਸੀ ਮੈਡਮ ਰਾਜਕੁਮਾਰੀ ਦੇ ਨਾਲ ਸਾਡੀ ਇਹ ਖਾਸ ਗੱਲਬਾਤ, ਜਿੱਥੋਂ ਇਹ ਪਤਾ ਲੱਗਾ ਕਿ ਬੱਚਿਆਂ ਦੀ ਦਿਲਚਸਪੀ ਦੇ ਮੁਤਾਬਕ ਉਹਨਾਂ ਨੂੰ ਰੋਜ਼ਗਾਰ ਦੇ ਮੌਕੇ ਸਿਲਾਈ ਕਢਾਈ ਤੇ ਬੁਣਾਈ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਦਿੱਤੇ ਜਾ ਸਕਦੇ ਨੇ। ਸੋ ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਮੈਨੂੰ ਖਤਮ ਕਰਨ ਦੀ ਦਿਓ ਇਜਾਜ਼ਤ। ਧੰਨਵਾਦ।